ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ ਸਮਰਾ ਡੇਅਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ। ਮੱਝਾਂ ਵੀ ਦਿਖਾਵਾਂਗੇ ਤੇ ਸੱਜਣੋਂ ਦਿਖਾਵਾਂਗੇ ਗਾਵਾਂ ਵੀ। ਇੱਕ ਐਸੀ ਗਾਂ ਦਿਖਾਊਂਗਾ, ਵੇਟ ਕਰਿਓ, ਆਇਰਸ਼ਾਇਰ ਦਾ ਤੋਹਫਾ ਜਿਹੜਾ ਬਹੁਤ ਘੱਟ ਭਰਾਵਾਂ ਨੇ ਦੇਖਿਆ ਹੋਊਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੱਲੀ ਕੱਲੀ ਖੋਲ ਕੇ ਤਾਂ ਤੋਰੀ ਨਹੀਂ ਜਾਣੀ, ਜ਼ਿਆਦੇ ਨੇ ਕੁਝ ਪਸ਼ੂ, ਖੋਲ ਕੇ ਤੋਰਾਂਗੇ ਤੇ ਰੇਟ ਸਾਰੀਆਂ ਤੇ ਕੋਸ਼ਿਸ਼ ਰਹੂਗੀ ਵੀ ਬਾਈ ਤੋਂ ਵੀਡੀਓ 'ਚ ਹੀ ਕਰਾ ਦਈਏ। ਆ ਜਾ ਪ੍ਰਦੀਪ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਬਿਲਕੁਲ।
ਚੜ੍ਹਦੀ ਕਲਾ। ਸ਼ੁਰੂ ਫਿਰ ਅੱਜ ਮੱਝਾਂ ਵਾਲੇ ਪੱਖ ਤੋਂ ਕਰੀਏ।
ਹਾਂ, ਮੱਝਾਂ ਤਿੰਨ ਕੁ ਰਹਿ ਗਈਆਂ ਬਾਈ, ਮੱਝਾਂ ਹੈਗੀਆਂ ਬਾਰਾਂ ਤੇਰਾਂ ਆਪਣੇ ਕੋਲੇ ਐਤਕੀ।
ਠੀਕ ਹੈ ਗੱਲ,
ਹਾਂ, ਬਾਕੀ ਬੈੜਾਂ ਹੈਗੀਆਂ ਨੇ, ਬੈੜਾਂ ਥੋੜਾ ਵਿੱਚ ਦੀ ਕੰਮ ਆਪਾਂ ਘਟਾਤਾ ਸੀ, ਥੋੜਾ ਰੋਕਤਾ ਸੀ, ਕਿਉਂ ਵਿੱਚ ਪਿੰਡਾਂ 'ਚ ਬਿਮਾਰੀ ਬਮੂਰੀ ਦੀ ਸ਼ਿਕਾਇਤ ਜੀ ਜ਼ਿਆਦਾ ਦੱਸਦੇ ਸੀ ਨਾ, ਵੀ ਕਈ ਵਾਰ ਲੈ ਕੇ ਅੱਗੇ ਅਗਲੇ ਦਾ ਨੁਕਸਾਨ ਹੋਵੇ ਯਾਰ, ਕੀ ਫਾਇਦਾ ਹਨਾ।
ਠੀਕ ਆ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਉਹਦੇ ਕਰਕੇ ਵੀ ਹੁਣ ਜਾਨਵਰ ਆਪਣੇ ਕੋਲੇ ਰੂਟੀਨ 'ਚ, ਵੀਡੀਓ ਆਪਾਂ ਪਿਛਲੇ ਹਫਤੇ ਪਾਈ ਨਹੀਂ ਸੀਗੀ, ਚੌਦਾਂ ਪੰਦਰਾਂ ਗਾਵਾਂ ਸੇਲ ਕੀਤੀਆਂ ਸੀ।
ਠੀਕ ਠੀਕ ਹੈ ਗੱਲ,
ਬਾਕੀ ਆਪਣੇ ਕੋਲੇ ਤੈਨੂੰ ਪਤਾ GuRi, ਗਾਂ ਆਪਣੇ ਕੋਲੇ ਗਾਂ ਚਾਹੇ ਮੱਝ ਹੁੰਦੀ ਬ੍ਰਾਂਡਡ ਆ, ਤੇ ਜਿਹੜਾ ਚੰਗਾ ਜਾਨਵਰ ਉਹਦੇ ਚੰਗੇ ਪੈਸੇ ਲੱਗਣੇ ਨੇ।
ਠੀਕ ਹੈ,
ਬਾਕੀ ਆਪਣੀ ਏਰੀਏ ਦਾ ਮਾਲ ਹੁੰਦਾ ਆਪਣੇ ਕੋਲੇ, ਇਹ ਨਹੀਂ ਹੈਗਾ ਵੀ ਰੋਂਗ ਸਾਈਡ ਦਾ ਮਾਲ ਨਹੀਂ ਹੋਊਗਾ ਜਿਵੇਂ ਯੂਪੀ ਜਾਪੀ ਵਾਲਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਤੇ ਜੇ ਗੱਲਬਾਤ ਕਰ ਲਈਏ, ਮੱਝਾਂ ਵੀ ਹੋਇਆ ਕਰਦੀਆਂ ਰੂਟੀਨ 'ਚ?
ਮੱਝਾਂ ਬਾਈ ਹੁੰਦੀਆਂ ਨੇ ਬਾਰਾਂ ਮੱਝਾਂ ਸੀ, ਤਿੰਨ ਰਹਿ ਗਈਆਂ ਆਪਣੇ ਕੋਲੇ।
ਠੀਕ ਹੈ ਗੱਲ।
ਹਾਂ, ਇਹ ਬੱਚਾ ਲਾ ਪੁੱਤ, ਆਹ ਬੱਚਾ ਮੂਰੇ ਬੰਨਣ ਵਾਲੀ ਉਤਰੇ।
ਤੇ ਮਾਰ ਗਿਆ ਜੀ ਆ ਨੀਲੀ ਰਾਵੀ ਵਾਲੇ ਤੇ ਕੈਮਰਾ। ਆ ਪਹਿਲਾਂ ਤਾਂ ਪਹਿਲਾਂ ਤਾਂ ਮੱਝ ਦਿਖਾ ਯਾਰ, ਮੱਝ ਦਾ ਕੱਦ ਕਾਠ ਦਿਖਾ ਤੇ ਲੰਬਾਈ ਦਿਖਾ ਇਹਦੀ।
ਛੱਡ, ਬਹੁਤ ਵੱਡੀ ਝੋਟੀ, ਛੇ ਦੰਦ ਆ GuRi ਹਲੇ।
ਛੇ ਦੰਦ
ਹਾਂ, ਨੀਲੀ ਰਾਵੀ ਦੀ ਮਗਰ ਕੱਟੀ ਆ।
ਨਾਲ ਵੀ ਕੱਟੀ ਆ।
ਹਾਂ, ਤੇ ਬੌਲਾ ਹੁਣ ਨੌ ਤੋਂ ਦਸ ਕਿਲੋ ਬੌਲਾ ਹੁਣ ਤਿਆਰ ਆ।
ਲੈ ਬੱਚਾ ਇਹਦਾ ਲਾ ਦੇ ਫਿਰ, ਬੱਚਾ ਲਾ ਕੇ ਦਿਖਾ। ਕਿੰਨੇ ਦਿਨ ਦੀ ਸੂਈ ਆ?
ਅੱਜ ਤੀਜਾ ਦਿਨ ਆ।
ਤੀਜਾ ਦਿਨ।
ਹਾਂ, ਦੁੱਧ ਬਾਈ ਆਪਾਂ ਨੂੰ ਚੌਦਾਂ ਕਿਲੋ ਦੱਸਿਆ ਪਿਛਲੇ ਸੂਏ ਦਾ ਹਨਾ ਵੀ, ਪਰ ਵੱਡੀ ਦੇਖ ਢਾਂਚਾ ਦੇਖ, ਉੱਤੋਂ ਪੁੜੇ ਪਾੜੇ ਦੇਖ ਕਿੱਡੇ ਆ।
ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਪੁੱਤ ਇਹਦਾ ਵੀ ਲਾ ਦੇ ਬੱਚਾ ਨਾਲ ਵਾਲੀ ਦਾ,
ਠੀਕ ਹੈ ਗੱਲ। ਆ ਬਾਡੀ ਬੂਡੀ ਬਹੁਤ ਆ ਹਨਾ।
ਇਹਦਾ ਵੀ ਲਾ ਓਏ, ਤੀਜੀ ਦਾ ਵੀ ਲਾ ਦੇ।
ਤਿੰਨਾਂ ਦੀ ਲਾ ਦੇ ਬੱਚੇ, ਬੱਚੇ ਲਾ ਕੇ ਤੁਹਾਨੂੰ ਦਿਖਾ ਦਾਨੇ ਆ।
ਪਰ ਸ਼ੋਅ ਹੋ ਜਾਂਦਾ ਬਾਈ ਅੱਗੇ ਅਗਲੇ ਨੂੰ ਨਾ ਦੇਖਣਾ ਸੌਖਾ ਹੋ ਜਾਂਦਾ। GuRi ਮੰਨ ਕੇ ਚੱਲ ਪਾ ਵੀ ਬੱਚਾ ਛੱਡਣ ਦੀ ਦੇਰ ਨਹੀਂ, ਇੰਨਾ ਇੰਨਾ ਛੇਤੀ ਉਤਰਦੀ ਆ ਵੀ ਐ ਨਹੀਂ ਜਿਵੇਂ ਵਿੱਚ ਪਸ਼ੂ ਟਾਈਮ ਲੈਂਦੇ ਨੇ ਉਤਰਨ ਨੂੰ ਹਨਾ।
ਠੀਕ ਹੈ ਗੱਲ, ਠੀਕ ਹੈ ਜੀ।
ਤੇ ਨੀਲੀ ਐ ਅੱਖਾਂ ਉੱਖਾਂ ਤੋਂ ਲਾ ਕੇ ਐ ਸਾਰੇ ਪਾਸੇ ਆ, ਨੱਕ ਨੁੱਕ ਸਾਰਾ ਕੁਝ।
ਤੇ ਬਾਕੀ ਕੱਦ ਕਾਠ ਵੀ ਚੰਗਾ, ਪਲੱਸ ਪੁਆਇੰਟ ਇਹਦਾ ਇਹ ਆ ਸੱਜਣੋ ਵੀ ਨਾਲ ਇਹਦੇ ਨਾਲ ਕੱਟੀ ਆ ਗਈ, ਇੱਕ ਨਾਲ ਇੱਕ ਤੋਹਫਾ ਆ ਗਿਆ ਫ੍ਰੀ।
ਮਗਰ ਕੱਟੀ ਆ, ਮੂੰਹ ਮਾ ਦੇਖ ਨੀਲੀ ਦਾ ਥੱਲੋਂ ਬੱਚੇ ਦਾ ਨੱਕ ਨੁੱਕ ਉਤਰਾ ਹੀ ਪਤਾ। ਲੈ ਮਾੜਾ ਇਧਰ ਦਿਖਾ ਦੇ, ਉੱਠੀ ਫੇਰ ਕਰ ਲਈ।
ਦਿਖਾ ਦੇ ਗੈਰੀ ਓਏ, ਆ ਕੱਟੀ ਵੀ ਦਿਖਾ ਦੇ ਯਾਰ, ਪਹਿਲਾਂ ਕੱਟੀ ਦੀ ਮਾਰ ਦੇ, ਕਰੀ ਕੱਟੀ ਦਾ ਮੂੰਹ ਉਰਲੇ ਬੰਨੇ।
ਥੱਲੋਂ ਦੇਖੀ GuRi, ਜਿਵੇਂ ਏਕੜ ਚ ਨਹੀਂ ਮੱਝ ਹੁੰਦੀ, ਦੇਖ ਡੰਗ ਤੇ ਆਪਣੇ ਮੇਲੇ 'ਚ ਪਾਏ ਹੁੰਦੇ ਨੇ ਮੱਝਾਂ ਬਾਜ਼ਾਰ ਲਾ ਕੇ, ਓਨੀ ਤਾਂ ਇਹ ਡੰਗ ਤੇ ਆ।
ਠੀਕ ਹੈ ਗੱਲ।
ਜੇ ਵਧੀਆ ਬੰਦੇ ਕੋਲੇ ਬਾਕੀ ਸੋਲਾਂ ਕਿਲੋ ਦੁੱਧ ਦਊ।
ਸਮਾਂ ਹੈਗਾ ਦੁਪਹਿਰ ਦਾ, ਸਮਾਂ ਦੁਪਹਿਰ ਦਾ ਆ ਗਿਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਦੋ ਵਜੇ ਨੇ ਹਲੇ।
ਦੋ ਕੁ ਵਜੇ ਦੇ ਏੜ ਗੇੜ ਦਾ ਟਾਈਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹੂੰ ਖੋਲੀ ਪੁੱਤ ਮੜੀ ਇਹਨੂੰ ਤੋੜ ਦੇ।
ਤੋਰ ਚੋਬਰਾ ਖੋਲ ਕੇ ਇਹਨੂੰ।
ਐ ਮੰਨ ਕੇ ਚੱਲ ਪਾ ਵੀ ਵਧੀਆ ਬੰਦੇ ਕੋਲੇ ਸੋਲਾਂ ਕਿਲੋ ਦੁੱਧ ਨੈਟ ਦੇਊਗੀ।
ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਇਹਨੂੰ ਘੁਮਾ ਦੇ।
ਐਂ ਕੱਢ ਲਾ ਪੁੱਤ, ਬਾਹਰ ਹੀ ਕੱਢ ਲਾ, ਜਾਣ ਦੇ।
ਐ ਨੂੰ ਘੁਮਾ ਦੇ, ਅੱਖਾਂ 'ਚ ਵੀ ਜਵਾਬ ਹੈਗੇ ਤੇ ਨਾਲ ਇਹਦੇ ਕੱਟੀ ਵੀ ਚੰਗੀ ਆ।
ਚੱਲ ਪੁੱਤ ਚੱਲ। ਆਹ ਚੀਜ਼ਾਂ ਦੇਖ ਗੁਰੀ ਕਿੱਡੀਆਂ ਕਿੱਡੀਆਂ ਪਿੱਛੋਂ।
ਤੇ ਬਾਕੀ ਚੜਾਈ ਵਾਲੀ ਆ ਗਈ, ਆ ਗਈ ਪੱਕੇ ਲੇਵੇ ਦੀ, ਨਸਾਂ ਵਾਲਾ ਲੇਵਾ ਆ ਗਿਆ।
ਬਾਕੀ ਰੇਟ ਵੀ ਗੁਰੀ ਬੜਾ ਵਧੀਆ ਜਾਇਜ਼ ਹੀ ਹੋਣਾ, ਕੋਈ ਐ ਨਜਾਇਜ਼ ਰੇਟ ਨਹੀਂ ਹੋਣਾ ਝੋਟੀ ਦਾ। ਤੇ ਜਿਵੇਂ ਹੁਣ ਨੌਂ ਕਿਲੋ ਬੋਲੀ ਜਮਾ ਤਿਆਰ ਆ ਬਾਈ, ਤੇ ਥੱਲੋਂ ਦੇਖ ਕਿੰਨਾ ਕਰੰਟ ਆ, ਨਾੜਾ ਨੂੜਾ ਲੇਵੇ ਦੇ ਜਿਵੇਂ ਬਾਜ਼ਾਰ ਲਾ ਕੇ ਇਹ ਜਿਵੇਂ ਮੰਡੀ ਜਾਂਦੀ ਆ, ਨਾੜਾਂ ਦੇਖ ਚਾਰੇ ਪਾਸੇ ਪੁੰਨੀ ਪਈ ਆ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਜੀ। ਇਹ ਇੱਥੋਂ ਇੱਥੋਂ ਲਗਾ ਦੇ, ਇੱਥੇ ਰੋਕ ਲਾ,
ਨੇੜੇ ਰੱਖੀ ਪੁੱਤ, ਹੌਲੀ ਰੱਖ ਪੁੱਤ, ਹੌਲੀ ਪਰਾਂ ਲੈ ਜਾ।
ਤੋੜ ਦੇ ਤੋੜ ਦੇ, ਐ ਐ ਐ ਨੂੰ ਐ ਨੂੰ ਧੁੱਪ ਜੀ ਚ ਘੁਮਾ ਦੇ, ਘੁਮਾ ਦੇ ਘੁਮਾ ਦੇ ਘੁਮਾ ਦੇ।
ਬਸ ਪੁੱਤ ਬਸ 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 ਬਸ।
ਆ ਗਈ ਨੀਲੀ ਚ, ਢਾਂਚਾ ਆ ਗਿਆ ਫੁੱਲ ਡਬਲ।
ਨਾੜਾ ਨੂੜਾ ਹੋਰ ਡੰਡ ਬਣਾ ਦੂਗੀ ਗੁਰੀ ਜਿੱਦਣ ਮੰਨ ਕੇ ਦੁੱਧ ਤੇ ਆ ਗਈ, ਸੋਲਾਂ ਕਿਲੋ ਦੁੱਧ ਦੇ ਦੂ। ਵੱਡੀ ਵਾਲੀ ਆ ਗੁਰੀ, ਐਡੀ ਮਿਲਦੀ ਨਹੀਂ ਨੀਲੀ।
ਲੈ ਚੱਲ ਲੈ ਚੱਲ, ਬੋਝ ਕੇ ਬੱਚੇ ਤੇ ਲੈ ਚੱਲ, ਥੋੜੀ ਐਚ ਵੀ ਕਰਦੀ ਆ, ਬੱਚੇ ਤੇ ਲੈ ਚੱਲ, ਲੈ ਚੱਲ ਲੈ ਚੱਲ, ਆ ਜਾ ਗਰੀ ਐ ਨੂੰ
ਨੇੜੇ ਲੈ ਜਾ ਪੁੱਤ, ਹੌਲੀ ਟਕਾਈ ਨਾਲ ਧਾਰਾ ਮਾਰ ਕੇ ਵੀ ਦਿਖਾ ਦਿੰਦੇ, ਲਾ ਕੇ ਕੱਟੀ ਧਾਰਾ ਮਾਰ ਦੇ।
ਉਰਲੇ ਬੰਨੇ ਵੀ ਆ ਜਾ। ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਤੇ ਬਾਕੀ ਨਸਾਂ ਆਰਡਰ ਤੇ ਬਹੁਤ ਰੱਖਦੀ ਆ। ਥੋੜਾ ਜਿਹਾ ਆਪਾਂ ਗੱਲਬਾਤ ਕਰ ਲਈਏ, ਬੱਚੇ ਦਾ ਕਰਦੀ ਆ, ਤਾਜੀ ਸੂਈ ਆ।
ਬਾਜ਼ਾਰ ਬਹੁਤ ਸੋਹਣਾ ਗੁਰੀ, ਆਮ ਤੌਰ ਤੇ ਬਾਈ ਆਪਾਂ ਮੇਲਿਆਂ 'ਚ ਦੇਖਦੇ ਆ, ਮੰਡੀਆਂ ਆਪਾਂ ਵੀ ਜਾਂਦੇ ਆ, ਇੰਨਾ ਬਾਜ਼ਾਰ ਦੇ ਵਿੱਚ ਲੇਵਾ ਹੁੰਦਾ ਜਾਨਵਰ ਥੱਲੇ ਦੇਖ ਜਿੰਨਾ ਮੰਨ ਕੇ ਦੁਪਹਿਰੇ ਨੂੰ ਆ।
ਠੀਕ ਆ ਗੱਲ।
ਕਰੰਟ ਵਾਲਾ ਜਾਨਵਰ ਨਹੀਂ ਬੁੱਝਦਾ ਕਿਸੇ ਪਾਸੇ। ਧਾਰਾ ਮਾਰੀ ਪੁੱਤ ਲਾ ਕੇ ਬੱਚੇ ਦੁਬਾਰੇ,
ਤੇ ਨਾਲ ਇਹਦੇ ਉਹ ਕੱਟੀ ਆ ਗਈ, ਕੱਟੀ ਦੇ ਵੀ ਜਵਾਬ ਜਵੂਬ ਹੈਗੇ, ਅੱਖਾਂ 'ਚ, ਪੈਰਾਂ ਤੇ ਵੀ, ਮੱਥੇ 'ਚ ਵੀ, ਤੇ ਬੂਥ ਵੀ ਥੱਲੋਂ ਚਿੱਟੀ ਆ ਗਈ।
ਕੱਟੀ ਦੁਬਾਰੇ ਛੱਡ ਲਈ ਮੜੀ। ਪਿਓਰ ਨੀਲੀ ਆ ਗਈ ਮਗਰ ਬੱਚਾ ਵੀ। ਜਿਵੇਂ ਹੁਣ ਨੀਲੀ ਦਾ ਕਰੇਜ ਬਹੁਤ ਆ ਬਾਈ, ਹੁਣ ਅੱਗੇ ਨਹੀਂ, ਅੱਗੇ ਨਾ ਨੀਲੀ ਘੱਟ ਉਹ ਕਰਦੇ ਸੀ। ਨੇੜੋਂ ਲੇਵਾ ਦਿਖਾਈ ਮਾੜਾ ਜਿਹਾ ਬਾਈ ਦਾ, ਨੇੜੋਂ ਲੇਵਾ ਦਿਖਾ ਕਿੰਨਾ ਚੌੜਾ ਲੇਵਾ। ਬੰਦੇ ਬੰਦ ਧਾਰਾ ਮਾਰਦੇ ਥੱਲੇ।
ਇੱਥੋਂ ਦਿਖਾ ਦੇ।
ਚਵਾਈ ਦੀ ਬਾਈ ਪੂਰੀ ਫਿੱਟ ਫਾਟ ਆ। ਕਈ ਵਾਰ ਕਿਉਂ ਤਾਂ ਬੱਚਾ ਲਾਉਣ ਦਾ ਕਾਰਨ ਤਾਂ ਗਾ ਅੱਧ ਤੋਂ ਵੱਧ ਆਪਣੇ ਜਾਨਵਰ ਆਨਲਾਈਨ ਜਾਂਦੇ ਆ, ਜਿਵੇਂ ਜ਼ਿਆਦਾਤਰ ਬੰਦੇ ਆਉਂਦੇ ਬਹੁਤ ਘੱਟ ਆ।
ਠੀਕ ਹੈ ਜੀ, ਠੀਕ ਹੈ ਗੱਲ। ਆ ਧਾਰਾਂ ਤੱਪਿਆਂ ਦਾ ਪਤਾ ਲੱਗ ਜਾਂਦਾ, ਧਾਰ ਤੱਪੇ ਦਾ ਕਿੱਦਾਂ ਦਾ ਰੱਖਦੀ ਆ।
ਹਾਂ ਵੀ ਪਤਾ ਲੱਗ ਜਾਂਦਾ ਬੰਦਾ ਬਸ ਨਹੀਂ।
ਤੇ ਮਾਰ ਜੋਬਰਾ ਧਾਰਾਂ,
ਚਵਾਈ ਦੀ ਰੂੰ ਵਰਗੀ ਪੋਲੀ ਆ ਜਮਾ ਐਨ,
ਅਗਲਿਆਂ 'ਚ ਵੀ ਮਾਰਦੀ।
ਮੋਟੀ ਧਾਰ ਆ ਬਾਈ ਜਮਾ ਐਨ।
ਚਵਾਈ ਵੀ ਆ ਗਈ ਫੁੱਲ ਮੋਟੀ। ਲੈ ਹੁਣ ਇਹਦੇ ਪੈਸੇ ਦੱਸ ਦੇ ਕਿੰਨੇ ਲਵੇਂਗਾ?
ਰੇਟ ਇਹਦਾ ਜਮਾ ਬਾਜਵ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਲੈਣ ਦੇਣਾ। ਅੱਜ ਦੇ ਟਾਈਮ 'ਚ ਇਦਾਂ ਦੀ ਝੋਟੀ ਕੋਈ ਇੱਕ ਪੈਂਹਠ ਸੱਤਰ ਤੋਂ ਘੱਟ ਕਿਤੇ ਨਹੀਂ ਮਿਲਦੀ।
ਇੱਕ ਲੱਖ ਤੇ ਪੰਤਾਲੀ ਲੈਣਾ, ਮਾਫੀ ਥੋੜੀ ਵਾਲੀ ਹੋਊਗੀ ਉਹ ਚੋਂ।
ਮਾੜਾ ਮੋਟਾ ਤਾਂ ਹੋ ਜੂ। ਆਹ ਚੀਜ਼ਾਂ ਦੇਖ ਗੁਰੀ, ਕਹਿ ਦਿੰਦਾ ਅਗਲਾ ਇੱਥੋਂ ਉੱਪਰੋਂ ਦੇਖ ਕੀ ਢਾਂਚਾ।
ਠੀਕ ਹੈ ਗੱਲ। ਉੱਤੋਂ ਚੜਾਈ ਦਿਖਾ ਦੇ, ਨਾਲੇ ਇਹਦਾ ਗੈਰੀ ਦਿਖਾ ਦੇ ਕੱਦ ਹਾਂਜੀ, ਕੱਦ ਕਾਠ ਵੀ ਫੁੱਲ ਡਬਲ ਆ ਗਿਆ।
ਹਾਂ ਜਿਵੇਂ ਤੂੰ ਸਟੇਟਸ ਨਹੀਂ ਬਣਾਉਂਦਾ ਹੁੰਦਾ ਕਈ ਵਾਰ, ਉਹ ਸਟੇਟਸ ਬਣਾਉਣ ਵਾਲੀ ਝੋਟੀ ਆ ਜੇ। ਬੰਦ ਬੰਦ
ਤੇ ਹੁਣ ਆ ਜਾ ਦੋ ਨੰਬਰ ਵਾਲੀ ਤੇ, ਝੋਟੀ ਇਹ ਵੀ ਆ ਗਈ।
ਬੰਨ ਮੂਹਰੇ ਕਰ। ਇਹ ਕੱਲ ਸੂਈ ਆ ਬਾਈ ਤਾਜੀ, ਬੌਲੇ ਚੋਂ ਖਾਲੀ ਆ।
ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਿੰਦੇ।
ਇਹਦੇ ਮਗਰ ਵੀ ਕੱਟੀ ਆ ਬਾਈ ਨਾ, ਦੇਖ ਲਾ ਦੇ ਕੱਲ ਹੀ ਸੂਈ ਆ, ਕੱਲ ਸੂਈ ਆ ਦੇ।
ਇਹਦਾ ਨਾੜੂਆ ਵੀ ਨਾੜੂਆ ਵੀ ਦਿਖਾ ਦੀ ਬੱਚੇ ਦਾ, ਜਮਾ ਗਿੱਲਾ ਨਾੜੂਆ ਆ ਗਿਆ।
ਖਿੱਚਿਆ ਨਾ ਕਰੋ ਬੱਚਾ।
ਤੇ ਥਣ ਦਾ ਸਾਈਜ਼ ਦਿਖਾ ਇਹਦਾ।
ਥਣ ਦਾ ਸਾਈਜ਼ ਬਹੁਤ ਸੋਹਣਾ, ਦੁੱਧ ਸਤਾਰਾਂ ਅਠਾਰਾਂ ਕਿਲੋ ਇਹਦਾ ਝੋਟੀ ਦਾ ਦਿੱਤਾ ਹੋਇਆਗਾ। ਚ ਦੂਜਾ ਚਵਾਈ ਦੇਖੀ ਗੁਰੀ, ਜੰਮੀ ਬਸ ਦੂਜੀ ਆ।
ਸੂਆ ਕਿਹੜਾ ਬਾਈ ਇਹਦਾ? ਰੂੰ ਵਾਲਾ ਕੰਮ ਇਹ ਹੈ।
ਹਾਂ ਆ ਦੇਖ
ਲੈ ਮਾਰ ਦੇ ਧਾਰਾਂ ਇਹਦੀਆਂ ਵੀ, ਅਗਲਿਆਂ ਚ ਵੀ ਮਾਰ ਦੇ। ਤੇ ਬਾਕੀ ਇੱਕ ਗੱਲ ਤੁਹਾਨੂੰ ਦੱਸਦਾ, ਜ਼ਿਆਦਾਤਰ ਵਪਾਰੀ ਚਵਾਈ ਦਾ ਜਾਨਵਰ ਸ਼ੁੱਧ ਹੀ ਖਰੀਦਦੇ ਹੁੰਦੇ, ਕਿਉਂਕਿ ਵੇਚਣਾ ਹੁੰਦਾ ਅੱਗੇ, ਅੱਗੇ ਵੇਚਣਾ ਹੁੰਦਾ।
ਬਾਈ, ਚਵਾਈ ਦਾ ਆਪਾਂ ਮਾੜਾ ਨਹੀਂ ਲੈਂਦੇ ਜਾਨਵਰ, ਨਾ ਕਦੇ ਲਿਆਗਾ। ਤੋਰੀ ਪੱਤੇ ਨੂੰ ਵੀ
ਕੱਦ ਵੱਡ ਵਾਲੇ ਮਾਮਲੇ ਤੋਂ ਲੰਬੀ ਲੰਬੀ ਇਹ ਵੀ ਫੁੱਲ ਆ ਗਈ, ਨਾਲ ਇਹਦੇ ਵੀ ਕੱਟੀ ਆ।
ਦੁੱਧ ਇਹ ਅਠਾਰਾਂ ਅਠਾਰਾਂ ਕਿਲੋ ਦੁੱਧ ਪਿਛਲੇ ਸੂਏ ਦਾ ਬਾਈ ਦਿੱਤਾ ਹੈ। ਜੈਨੂਅਨ ਸਿੰਘ ਆ ਦੇਖ, ਨਾਲ ਦਾ ਓਰੀਜਨਲ ਇਹ ਨਹੀਂ ਬਣਿਆ ਨਹੀਂ ਹੋਇਆ ਦੇਖ ਐਨ ਜਮਾ।
ਕੌਡੀ ਵਾਲਾ, ਕੌਡੀ ਵਾਲਾ ਸੇ ਐਂ ਤੋੜ ਦੇ, ਇਧਰਲੇ ਬੰਨੇ ਆ ਜਾ, ਇਧਰਲੇ ਬੰਨੇ ਤੋੜ ਦੇ, ਅੰਦਰਲੇ ਪਾਸੇ।
ਹਾਂ ਅੰਦਰ ਤੁਰ ਲੰਬੀ। ਜੇ ਵਧੀਆ ਬੰਦਾ ਬਾਈ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਕਿਲੋ ਦੁੱਧ ਨਾਰਮਲ ਦੇਊਗੀ।
ਬਾਡੀ ਬੂਡੀ ਦਿਖਾ ਦੇ।
ਥੱਲੋਂ ਦੇਖੀ ਬਹੁਤ ਝੋਟੀ ਵਧੀਆ ਖਿੜੀ ਹੋਈ ਝੋਟੀ ਆ।
ਬਾਡੀ ਦੀ ਵੀ ਫੁੱਲ ਚੜਾਈ ਆ ਗਈ ਉੱਤੋਂ, ਜਿਵੇਂ ਅੱਗੇ ਇੱਕ ਝੋਟੀ ਦਾ ਨਾ ਮੈਂ ਸਟੇਟਸ ਬਣਾ ਕੇ ਲਾਇਆ ਸੀ ਇੱਥੋਂ ਹੀ, ਇਸੇ ਫਾਰਮ ਤੋਂ ਹੀ, ਉਹਦੇ ਨਾਲ ਦੀ ਬਾਡੀ ਆ ਗਈ।
ਮੋੜ ਲਾ।
ਚੜਾਈ ਫੁੱਲ ਆ, ਕਮਾਲਾ ਚੋਬਰਾ ਇੱਥੋਂ। ਕੱਦ ਬੈੱਡ ਵੀ ਫੁੱਲ ਆ ਬਾਡੀ ਵਾਲੇ ਮਾਮਲੇ ਤੋਂ ਵੀ ਤੇ ਬਾਕੀ ਦੁੱਧ ਵਾਲੇ ਮਾਮਲੇ ਤੋਂ ਵੀ। ਬਾਈ ਕਹਿੰਦਾ ਖਰੀ ਝੋਟੀ ਆ ਬਿਲਕੁਲ।
ਬਹੁਤ ਵੱਡੀ ਝੋਟੀ ਆ ਬਾਈ, ਪੈਰ ਨਾ ਫੜਾ ਲਈ, ਤੁਰਿਆ ਜਾ।
ਨਾਲ ਆ ਗਈ ਕੱਟੀ ਇਹਦੇ।
ਚੌੜੀ ਦੇਖ ਉਦੋਂ GuRi, ਜਿਵੇਂ ਉਹਦੇ ਵੀ ਆਪਾਂ ਝੋਟੀ ਦਿਖਾਈ ਸੀ, ਕਿਉਂਕਿ ਪਹਿਲਾਂ ਵੀ ਆਪਾਂ ਆਮ ਤੌਰ ਤੇ ਜੇ ਚਾਹੇ ਗਾਂ ਚਾਹੇ ਮੱਝ ਆ, ਅਗਲਾ ਰੇਟ ਤਾਂ ਅਗਲਾ ਕਹਿੰਦਾ ਵੀ ਤੁਹਾਡਾ ਰੇਟ ਬਾਹਲਾ, ਰੇਟ ਬਾਹਲਾ ਨਹੀਂ ਵੀਰੇ, ਸਾਂਟੇ ਸਟਾਇਲ ਜਾਨਵਰ ਹੁੰਦਾ ਆਹ ਚੀਜ਼ਾਂ ਦੇ।
ਠੀਕ ਆ ਗੱਲ। ਡਿਮਾਂਡ ਬੈੱਡ ਜਿੰਨੀ ਚੜਾਈ ਹੈ ਇਹਦੇ ਉੱਤੋਂ ਇੱਕ ਜਿੰਨੀ।
ਹਾਂ,
ਇਹਦੇ ਪੈਸੇ
ਇਹਦਾ ਬਾਈ ਇੱਕ ਲੱਖ ਪਚੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਤੇ ਪਚੱਤਰ ਦੇ।
ਜਿੱਦਾਂ ਹੁਣ ਵੀਰੇ ਵਿਸਾਖੀ ਵਸੂਖੀ ਦੇ ਵਾਲੇ ਬੰਦੇ ਨੇ ਇਦਾਂ ਦੀਆਂ ਝੋਟੀਆਂ, ਤੈਨੂੰ ਪਤਾ ਢਾਈ ਤਿੰਨ ਢਾਈ ਤਿੰਨ ਤਾਂ ਨਾਰਮਲ ਕੰਮ ਚੱਲਦਾ।
ਹਾਂਜੀ,
ਸਾਰੀ ਬੋਲੇ ਚੋਂ ਖਾਲੀ ਆ ਬਾਈ, ਨਹੀਂ ਆਪਾਂ ਅੱਗੇ ਆਮ ਅੱਧੀ ਬੋਲੇ ਚੋਂ ਕਈ ਵਾਰ ਖਾਲੀ ਹੁੰਦੀ ਆ, ਸਾਰੀ ਬੋਲੇ ਚੋਂ ਖਾਲੀ ਆ ਚਵਾਈ।
ਠੀਕ ਆ ਗੱਲ, ਠੀਕ ਆ ਗੱਲ। ਤੇ ਉਰਲੇ ਬੰਨੇ ਗਹਿਰੀ ਇਹਦਾ ਗੈਪ ਦਿਖਾ ਦੀ ਥਣਾਂ ਦਾ, ਅਗਲੇ ਤੋਂ ਪਿਛਲੇ ਦਾ ਗੈਪ ਵੀ ਸੋਹਣਾ ਰੱਖਦੀ ਆ ਇਹ। ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪਚੱਤਰ ਹਜ਼ਾਰ ਦੀ।
ਬਾਕੀ ਬਰੀਕ GuRi, ਬਰੀਕ ਵਾਲੀ ਆ। ਦੇਖਿਆ ਚੀਜ਼ਾਂ ਦੇਖੀ ਪੂਸ ਪਾਸ ਵੀ, ਜਿਵੇਂ ਇੱਕ ਪਸ਼ੂ ਟਾਰੜ ਨਹੀਂ ਹੁੰਦਾ, ਇੱਕ ਪਸ਼ੂ ਟਾਰੜ ਹੁੰਦਾ, ਟਾਰੜ ਨਹੀਂ।
ਠੀਕ, ਬਰੀਕੀਆਂ ਚ ਆ ਗਈ ਫੁੱਲ।
ਹੁਣ ਵੱਡੀਆਂ ਝੋਟੀਆਂ ਨੇ ਇਹ, ਐ ਨਹੀਂ ਹੈਗਾ ਵੀ ਹਲਕੀਆਂ ਝੋਟੀਆਂ ਨਹੀਂ ਹੈਗੀਆਂ।
ਤੇ ਹੁਣ ਆ ਜਾ ਗਹਿਰੀ ਤਿੰਨ ਨੰਬਰ ਵਾਲੀ ਤੇ ਓਏ,
ਇਹ ਪਲੂਣਾ ਬਾਈ ਚੌਗੀ ਜਮੀ ਤਾਜੀ, ਇਹ ਸਾਰੀਆਂ ਤਾਜ਼ੀਆਂ ਨੇ ਬਾਈ।
ਚਾਰ ਦੰਦ, ਪਹਿਲਾ ਸੂਆ।
ਇਹ ਵੀ ਬੋਲਿਓ ਖਾਲੀ ਆ ਬਾਈ।
ਆਏ ਬਿਊਟੀ ਵਾਲੀ ਆ ਨਾ, ਜਿਵੇਂ ਕਈ ਵਾਰੀ ਆਪਾਂ ਡਰਾਈ ਬਿਊਟੀ ਚ ਮੇਲੇ ਮੂਲੇ ਠੋਕ ਦਿੰਦੇ ਆ।
ਹਾਂ ਹਾਂ, ਇਹ ਵੀ ਬੋਲਿਓ ਖਾਲੀ ਆ।
ਦਿਖਾਈ ਮਾਰ ਕੇ ਧਾਰਾਂ ਇਹਦੀਆਂ।
ਧਾਰਾ ਮਾਰੀ ਪੁੱਤ ਮਾੜੀ ਜੀ,
ਆ ਬੋਲੇ ਚੋਂ ਆ ਗਈ ਸਾਫ ਤੇ ਚਵਾਈ ਤੁਹਾਨੂੰ ਇਹਦੀ ਵੀ ਦਿਖਾ ਦਿੰਦੇ ਆਪਾਂ।
ਮੋਟੀ ਧਾਰਾ ਜਮਾ ਵਧੀਆ ਐਨ,
ਆ ਗਾਣਾ ਚ ਵੀ ਮਾਰਦੇ ਬਾਈ। ਚਵਾਈ ਦੀ ਇਹ ਵੀ ਬਿਲਕੁਲ ਸਾਫ ਆ, ਤੋਰੀ ਖੋਲ ਕੇ।
ਤੋਰ ਦੇ ਮੜੀ। ਬੋਲਿਓ ਖਾਲੀ ਨੇ, ਨੁੱਚੜੀਆਂ ਹੋਈਆਂ ਨੇ ਯਾਰ GuRi.
ਇਹਦੇ ਪੈਸੇ,
ਇੱਕ ਤਾਂ ਐ ਹੁੰਦਾ ਨਾ ਪਸ਼ੂ ਵੀ ਬੋਲੇ 'ਚ ਮੱਚੀ ਜਾਂਦਾ ਹੁੰਦਾ, ਚੌਗੀ ਆ GuRi ਇਹ।
ਇਹਦੇ ਪੈਸੇ ਬਾਈ
ਇਹਦਾ ਮੁੱਲ ਤਾਂ ਬਾਈ ਇੱਕ ਸੱਤਰ ਆ ਦਾ।
ਇੱਕ ਲੱਖ ਤੇ ਸੱਤਰ ਹਜ਼ਾਰ, ਮਾਫੀ ਹੋ ਜੋ।
ਹੂੰ ਕਰ ਲਾਂਗੇ ਮੌਕੇ ਤੇ ਬਾਈ ਜਦੋਂ ਕੋਈ ਆਊਗਾ।
ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ।
ਵਧੀਆ ਨੇ ਬਾਈ, ਕਰੰਟ ਵਾਲੀਆਂ ਝੋਟੀਆਂ ਨੇ।
ਸੂਆ ਆ ਗਿਆ ਪਹਿਲਾ, ਦੰਦਾਂ ਚ ਆ ਗਈ ਚਾਰ ਦੰਦ ਤੇ ਬਿਲਕੁਲ ਤਾਜੀ ਸੂਈ ਆ।
ਚੌਗੀ ਵੀਰੇ, ਚੱਲ ਪੁੱਤ।
ਬੱਚਾ ਕੀ ਆ ਗਿਆ ਨਾਲ?
ਕੱਟੀ ਬਾਈ, ਸਾਰੀਆਂ ਮਗਰ ਕੱਟੀਆਂ ਨੇ, ਕੱਟੀਆਂ।
ਨਾਲ ਇਹਦੇ ਵੀ ਕੱਟੀ ਆ, ਆ ਨਾਲ ਆ ਗਈ ਇਹਦੇ ਵੀ ਕੱਟੀ।
ਬਿਊਟੀ ਬਹੁਤ ਆ।
ਤੇ ਬਾਕੀ ਬਿਊਟੀ ਵਾਲੇ ਪੱਖ ਤੋਂ ਤੁਹਾਨੂੰ ਮੈਂ ਸਟਾਰਟਿੰਗ ਕੀ ਦੱਸਤਾ ਵੀ ਥੱਲੇ ਦੀ ਹੈਗੀ ਆ ਬਿਲਕੁਲ ਖਾਲੀ ਇਸ ਟਾਈਮ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਮੋੜ ਲਾ, ਖਾਲੀ ਨੇ ਬਾਈ। ਵੀ ਕਈ ਵਾਰ ਇੱਕ ਤਾਂ ਐ ਹੁੰਦਾ
ਬੋਲੇ ਚੋਂ ਸਾਫ਼ ਕਰੀਆਂ ਹੋਈਆਂ ਨੇ, ਛੱਡਿਆ ਨਹੀਂ ਹੋਇਆ।
ਬੰਦ ਕਰਾ ਕੇ ਬੂਫਰ ਜੇ ਤੁਹਾਨੂੰ ਤੇ ਸਰਦਾਰ ਨੇ ਤੇ
ਬਾਈ ਕਹਿੰਦਾ ਬੋਲਾ ਇਹਦੇ ਥੱਲੇ
ਉਹ ਤਾਂ ਤੈਨੂੰ ਪਤਾ ਬਾਈ ਘੱਟੋ ਘੱਟ ਇਹਦੀ ਵੀਡੀਓ ਵੀ ਹੈਗੀ ਆਪਣੇ ਕੋਲ ਝੋਟੀ ਦੀ।
ਭਰੀ ਹੋਈ ਦੀ।
ਐਂ ਕਰ ਮੋਬਾਈਲ ਨਹੀਂ ਮੇਰਾ ਭੱਜ ਕੇ ਫੜ ਕੇ,
ਠੀਕ ਹੈ ਗੱਲ, ਭਰੀ ਭਰਾਈ ਦੀ ਉਦਾਂ ਵੀਡੀਓ ਵੀ ਬਾਈ ਕਹਿੰਦਾ ਦਿਖਾ ਦਾਂਗੇ।
ਕਿਉਂਕਿ ਬਾਈ ਇਹ ਆਪਾਂ ਨਾ ਰਾਮਪੁਰਿਓਂ ਲਈ ਸੀਗੀ ਇਹ ਝੋਟੀ, ਕਿਉਂਕਿ ਹੁਣ ਕੇਰਾਂ ਆ ਕੇ ਤੈਨੂੰ ਪਤਾ ਪਸ਼ੂ ਖਾਲੀ ਹੋ ਗਏ ਤੇ ਭੱਜ ਦਿਖਾਉਣਾ ਤੈਨੂੰ ਵੀਡੀਓ ਦੀ ਸਪੈਸ਼ਲ ਚੱਲਦੀ, ਤੂੰ ਕਵੇਂਗਾ ਵੀ ਐਚ ਐਫ ਨੂੰ ਵੀ ਲੇਵਾ ਨਹੀਂ ਹੁੰਦਾ GuRi ਇੰਨਾ ਲੇਵਾ, ਕਿਉਂਕਿ ਆਪਣੇ ਕੋਲ ਤਾਂ ਪਈ ਆ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰ ਦੇ ਘਰ ਆ ਬੱਚੀ ਦੇ ਕੈਮਰਾ ਤੇ ਇਹਦੀ ਵੀਡੀਓ ਜਦੋਂ ਤੱਕ ਆਉਂਦੀ ਆਪਾਂ ਦਿਖਾ ਦਾਂਗੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਬਾਈ, ਕੱਲ ਦੀ ਤਾਜੀ ਸੂਈ ਆ, ਮਗਰ ਬੱਚਾ ਗਾ ਤੇ ਬੌਲੇ ਚੋਂ ਬਾਈ ਖਾਲੀ ਆ।
ਨਾਲ ਬੱਚਾ ਕੀ ਆ? ਤੋਰ ਚੋਬਰਾ ਖੋਲ ਕੇ ਐ ਨੂੰ ਚਲਾ ਦੇ। ਬੋਲੇ ਚ ਸਾਫ ਆ, ਜਾਤ ਨਸਲ ਕੁਆਲਿਟੀ ਇਹ ਵੀ ਤੁਹਾਨੂੰ ਜਿਵੇਂ ਕਿਹਾ ਵੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬੱਚੀ ਦਾ
ਦੁੱਧ ਦੇ ਦੂਗੀ ਪੱਚੀ ਕਿਲੋ GuRi ਬਾਈ, ਜਿਹਦੇ ਮਰਜ਼ੀ ਵਗ ਜੇ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਲੇਵਾ ਰੱਖਦੀ ਆ ਬਿਲਕੁਲ ਫਿਟਿੰਗ ਵਾਲਾ।
ਐ ਨਾ ਯਾਰ ਮੋਬਾਈਲ
ਲੇਵਾ ਰੱਖਦੀ ਆ ਬਿਲਕੁਲ ਫਿੱਟ ਫਾਟ।
ਫਿੱਟ ਫਾਟ ਰੱਖੋ, ਸਾਰੀ ਖਾਲੀ ਆ ਬੋਲੇ ਚ ਸਵੇਰੇ।
ਠੀਕ ਆ ਗੱਲ, ਲਿਆ ਬਾਈ।
ਹਾਂ, ਬਹੁਤ ਵਧੀਆ ਬੱਚਾ ਹੈਗਾ,
ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ, ਪ੍ਰਿੰਟ ਵਾਈਜ਼, ਥਣ ਦਾ ਸਾਈਜ਼।
ਦੇਖਣ ਨੂੰ ਪਹਿਲਣ ਕਹੂਗਾ ਬੰਦਾ। ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਮੈਂ ਤਾਂ ਹੀ ਤੈਨੂੰ ਪੁੱਛਿਆ, ਮੈਨੂੰ ਪਹਿਲਾਂ ਨਹੀਂ ਲੱਗੀ ਅਸਲ ਦੇ ਵਿੱਚ ਇਹ।
ਨਹੀਂ ਨਹੀਂ, ਦੂਜਾ ਸੂਆ ਬਾਈ।
ਸੂਆ ਦੂਜਾ ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਲਿਆ ਲਿਆ ਸੂਆ ਦੂਜਾ ਬਾਈ ਕਹਿੰਦਾ, ਪਰ ਲੱਗਦੀ ਪਹਿਲਣਾ ਵਾਂਗੂ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਚਵਾਈ ਦੀ ਆ ਗਈ ਸੌ ਦਾ ਸੌ।
ਚਵਾਈ ਦੀ ਬਹੁਤ ਠੰਡ, ਇਹਦੇ ਵੀ ਨਿਆਣਾ ਪਾ ਕੇ ਉਹ ਕਰਾ ਲੈ GuRi, ਝੋਟੀ ਦੀ ਵੀਡੀਓ ਦਿਖਾਈਏ।
ਆ ਜਾ ਗਰੀ, ਲੈ ਇਧਰਲੇ ਬੰਨੇ ਝੋਟੀ ਦੀ ਵੀਡੀਓ।
ਗੁਰਜੰਟ ਮਾਸਟਰ ਤੋਂ ਲਈ ਆ ਬਾਈ, ਪਟਾਲ ਵਾਲੇ ਤੋਂ, ਬਿਠਮੜੇ ਪਿੰਡ ਦੀ ਝੋਟੀ ਹੈ, ਸਾਰਾ ਰਿਕਾਰਡ ਆ ਤੇ ਆਪਾਂ ਇਹ ਨਹੀਂ ਕਹਿੰਦੇ ਵੀ ਕਈ ਵਾਰ ਅਗਲਾ ਕਹਿੰਦਾ ਵੀ ਉਹ ਦਿਨ ਹੁਣ ਇਹ ਵੀ ਕਿਉਂਕਿ ਅੱਜ ਦੂਜਾ ਦਿਨ ਹੀ ਆ ਨਾ, ਦੇਖ ਕਹਿਣ ਦੀ ਗੱਲ ਨਹੀਂ ਬਾਈ, ਮੰਨ ਕੇ ਐਚ ਐਫ ਗਾਂ ਦੇ ਲੇਵਾ ਲੱਗਿਆ ਹੁੰਦਾ ਜਿੰਨਾ ਝੋਟੀ ਦੇ ਲੇਵਾ ਲੱਗਿਆ ਹੋਇਆ।
ਠੀਕ ਆ ਗੱਲ। ਮਾਸਟਰ ਦਾ ਤੁਹਾਨੂੰ ਪਤਾ ਹੀ ਆ ਵੀ ਉਹ ਚੰਗੀ ਚੀਜ਼ ਲੈਣ ਦਾ ਸ਼ੌਕੀਨ ਆ।
ਨਹੀਂ ਨਹੀਂ, ਐ ਨਹੀਂ ਆਪਾਂ ਗੱਲ, ਆਪਾਂ ਕਿਹੜਾ ਕੋਈ ਪੜਦਾ ਚੋਰੀ ਆ ਵੀ ਦਿਸੂਗੀ। ਹੁਣ ਜਿਵੇਂ ਆਮ ਇਹਦੇ ਵਿੱਚ ਹੁਣ ਬੋਲੇ ਚ ਨੁੱਚੜੀ ਹੋਈ ਆ, ਇੱਕ ਤਰੀਕ ਦੀ ਇਹ ਸੂਈ ਹੋਈ ਆ। ਹੁਣ ਇੱਥੋਂ ਮੁੜਦੇ ਗੁੱਠਾ ਗੱਠਾਂ ਵੇਖੀ ਆ, ਦੁਬਾਰੇ ਮੜੇ ਇੱਥੋਂ ਸ਼ੁਰੂ ਤੋਂ ਦਿਖਾ ਦਿੰਦੇ ਆ, ਜੇ ਇੱਥੋਂ ਤੁਰੂ ਗੁੱਠਾਂ ਦੇਖੀ, ਅਗਾੜੀ ਗੁੜੀ ਦੇਖੀ ਕਿੱਦਾਂ ਦੀ ਆ, ਦੇਖ
ਠੀਕ ਹੈ। ਤੇ ਆਰਡਰ ਰੱਖਦੀ ਆ ਨਾਲ ਲੱਗਮਾ।
ਐਨ ਪੂਰਾ ਫੱਟ ਫਾਟ ਆਰਡਰ।
ਤੇ ਬੱਚੀ ਗਈ ਸੱਜਣੋ ਆ, ਨਾੜੂਆ ਵੀ ਚੈੱਕ ਕਰਾ ਦੇ ਕਰੀ ਓਏ।
ਕੱਲ ਦੀ ਸੂਈ ਆ ਬਾਈ, ਦੇਖ ਲੈ ਨਾੜੂਆ ਦਿਖਾ ਦੇ, ਜਮਾ ਤਾਜੀ ਆ।
ਨਾੜੂਆ ਵੀ ਨਾਲ ਆ, ਲੱਗਦੀ ਪਹਿਲਣਾ ਵਰਗੀ ਆ, ਪਰ ਬਾਈ ਕਹਿੰਦਾ ਸੂਆ ਇਹਦਾ ਹੈਗਾ ਦੂਜਾ ਜੈਨੂਅਨ।
ਨਹੀਂ, ਦੂਜਾ ਸੂਆ ਬਾਈ, ਬਹੁਤ ਵਧੀਆ, ਧਾਰਾ ਮਾਰ ਕੇ ਦਿਖਾ ਦੇ।
ਧਾਰਾਂ ਵੀ ਦਿਖਾ ਦੇ, ਚੋਬਰਾ ਮਾਰ ਕੇ ਦਿਖਾ ਦੇ ਕਰੀ ਓਏ, ਨੇੜੇ ਲਾ ਕੇ ਨਾ ਕਰਾ ਦੇ ਤਸੱਲੀ।
ਬਹੁਤ ਵਧੀਆ ਚਵਾਈ ਦੀਆਂ ਨੇ GuRi, ਤੈਨੂੰ ਪਤਾ ਸੂਇਆ ਜਾਨਵਰ ਆ ਜੇ ਗੱਭਣ ਆਪਣੇ ਕੋਲ ਜਾਨਵਰ ਆਪਾਂ ਮਾੜਾ ਨਹੀਂ ਲੈਂਦੇ ਕਦੇ ਵਾਸਤੇ ਵੀ, ਕਿਉਂਕਿ ਆਪਾਂ ਲੈਨੇ ਟੌਪ ਹੀ ਹੁੰਦੇ ਆ, ਕਿ ਦੋ ਚਾਰ ਹਜ਼ਾਰ ਵੱਧ ਘੱਟ ਦੀ ਗੱਲ ਨਹੀਂ, ਕਿਉਂਕਿ ਜਿਹੜਾ ਸ਼ੌਕੀਨ ਬੰਦਾ ਤੋਰ ਦੇ ਪੁੱਤ ਹੁਣ
ਐ ਨੂੰ ਚਲਾ ਦੀ ਮੈਂ ਵਾਲੇ ਬੰਨੇ, ਅੰਦਰਲੇ ਬੰਨੇ ਚਲਾ ਦੇ।
ਅੰਦਰ ਹੀ ਤੋਰ ਦੇ ਮੱਝਾਂ ਕਣੀ। ਬਹੁਤ ਸੋਹਣੇ ਲੇਵੇ ਦੀ ਆ, ਮੰਨ ਕੇ ਬਾਈ ਕਿਲੋ ਦੁੱਧ ਪਲੂਣ ਦਾ ਚਵਾਇਆ ਹੋਇਆ।
ਤੇ ਬਾਕੀ ਆ ਗਈ ਬੱਚੀ ਫੁੱਲ ਫਿਟਿੰਗ ਦੇ ਵਿੱਚ ਆ ਗਈ ਜਮਾ, ਐਨ
ਹਾਂ ਦੇਖੀ ਲੇਵਾ ਦੇਖੀ, ਕੁਆਲਿਟੀ ਲੇਵੇ ਦੀ ਬਹੁਤ ਸੋਹਣੀ ਆ, ਥੱਲੋਂ ਚੌਰਸ ਲੇਵਾ ਜਮਾ।
ਫਿੱਟ ਫਿੱਟ ਆ ਗਈ ਬਿਲਕੁਲ ਐਨ, ਸ਼ਕੀਨ ਵੀ ਫੁੱਲ ਆ ਗਈ, ਪੈਰਾਂ ਪੂਰਾਂ ਦੀ ਵੀ ਮਜ਼ਬੂਤ ਆ ਗਈ ਫੁੱਲ ਲੈਗ ਸਕੋਰ ਵਾਲੇ ਪੱਖ ਤੋਂ।
ਹਾਂ ਹਾਂ, ਸਾਰੇ ਪਾਸੋਂ ਵਧੀਆ।
ਇਹਦੇ ਕਿੰਨੇ ਪੈਸੇ ਲਵਾਂਗੇ?
ਬਾਕੀ ਰੇਟ ਬਾਈ ਜਮਾ ਵਾਜਬ ਰੇਟ ਆ, ਪਚਾਨਵੇਂ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਆਪਾਂ।
ਪਚਾਨਵੇਂ ਦੀ ਆਪਾਂ ਇਹ ਕੂੰਜ ਵਰਗੀ ਬੱਚੀ ਦੇ ਦਾਂਗੇ।
ਹਾਂ, ਸਾਰਾ ਟੌਪ ਦੀ ਆ ਬਾਈ, ਇਹ ਨਹੀਂ ਹੈਗਾ ਦੇਖ ਜਾਨਵਰ ਜਾਨਵਰ ਦੀ ਰੇਟ ਆ ਹਨਾ, ਜਿਹੜੇ ਹੁਣ ਵਿੱਚ ਬਾਈ ਸ਼ੌਕੀਨ ਤੋਂ ਸ਼ੌਕੀਨ ਜਾਨਵਰ ਲੈਣ ਵਾਲੇ ਵਿੱਚ ਭਾਈ ਟਾਈਮ ਪਾਸ ਵਾਲੇ ਵੀ ਹੁੰਦੇ ਆ ਹਨਾ।
ਥਣ ਦਿਖਾ ਕਰੀ, ਥਣ ਬਹੁਤ ਸੋਹਣਾ ਲੱਗਿਆ ਇਹਨੂੰ।
ਬਹੁਤ ਪਿਆਰੀ ਆ ਬਾਈ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ ਯਾਰ।
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ, ਰੱਖਦੀ ਵੀ ਗੈਪ ਤੇ ਆ, ਮੱਝਾਂ ਨਾਲ ਦਾ। ਤੇ ਹੁਣ ਮਾਰਦੇ ਕੈਮਰਾ ਅਗਲੀ ਬੈਡ ਤੇ। ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਬਾਈ, ਛੇ ਦੰਦ ਆ ਤੇ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਇਹਦੇ ਨਾਲ
ਤੀਹ ਬੱਚੀ ਆ ਬਾਈ ਮਗਰ, ਤੀਹ ਕਿਲੋ ਤੋਂ ਉੱਪਰ ਦੁੱਧ ਦੇ ਦੂਗੀ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਬੱਚੀ ਆ ਗਈ ਹੈ ਨਾ। ਠੀਕ ਹੈ ਗੱਲ ਆ। ਇਹਦੀ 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 ਬੱਚੀ ਤੇ ਵੀ ਮਾਰ ਦੀ ਗਰੀ ਕੈਮਰਾ ਬਈ।
ਦੁੱਧ ਲਾ ਦੇ ਪੁੱਤ ਬੱਚੇ ਤੇ ਪੂਰੇ।
ਬੱਚੇ ਦੇ ਲਾ ਦੇ ਦੁੱਧ ਸੱਜਣਾ, ਉਤਰ ਆਊਗੀ। ਤੇ ਬਾਕੀ ਇਹਦੇ ਨਾਲ ਆ ਗਈ ਬੱਚੀ। ਸੂਆ ਕਿਹੜਾ ਸਬਰਦੀਪ ਦਾ?
ਦੂਜਾ ਬਾਈ ਛਿੱਗੀ ਆ।
ਦੂਜਾ ਸੂਆ, ਛੇ ਦੰਦ, ਵੱਡੀ ਬੁੱਢੀ ਬਹੁਤ ਆ ਹਨਾ।
ਬਾਕੀ ਬਾਈ ਬਰੀਡ ਵਾਲੀ ਆ ਨਾ, ਬਰੀਡ ਵਾਲੀ ਬਰੀਕ ਦੇਖ GuRi, ਇਹ ਵੀ ਪਿੱਛੋਂ ਕਿੰਨੀਆਂ ਦੇਖੀ, ਡਿਜ਼ਾਈਨ ਡਿਜ਼ੂਨ ਦੇਖ ਕਿੰਨੇ ਵਧੀਆ ਨੇ, ਥੱਲੋਂ ਲੱਤਾਂ ਲੁੱਤਾਂ ਹੋਰ।
ਕੱਦ ਕਾਠ ਵੀ ਚੰਗਾ। ਤੇ ਗਰੀ ਚੜਾਈ ਚੜੂਈ ਵੀ ਦਿਖਾ ਦੇ ਉੱਤੋਂ, ਨਾਲੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ। ਤੇ ਆ ਆ ਗਈ ਪ੍ਰਿੰਟ ਵਾਲੇ ਦੀ।
ਕੱਲਾ GuRi ਐ ਨਹੀਂ ਹੁੰਦਾ ਬਾਈ ਯਾਰ, ਆਪਾਂ ਵੀ ਗਾਂ ਲੈ ਲਈ, ਗਾਂ ਦੇ ਜਾਨਵਰ ਦੇ ਰੰਗ ਢੰਗ ਵੀ ਬਹੁਤ ਵੇਖਦੇ ਆ ਬਾਈ।
ਤੇ ਇਧਰਲੇ ਬੰਨੇ ਆਰਡਰ ਕੁਆਲਿਟੀ ਵੀ ਕਰਾ ਦੇ ਚੈੱਕ ਇਹਦੀ।
ਆਰਡਰ ਵੀ ਸੋਹਣਾ ਰੱਖਦੀ ਆ, ਨਾਲ ਜਮਾਲੀ ਰੱਖਦੀ ਆ ਬਿਲਕੁਲ।
ਫਿੱਟ ਲੇਵਾ ਬਾਈ ਜਮਾ, ਅਠਾਈ ਕਿਲੋ ਦੁੱਧ ਦਿੱਤਾ ਹੋਇਆ। ਆਹ ਚੀਜ਼ਾਂ ਦੇਖੀ GuRi, ਹੁਣ ਅਗਲਾ ਦੇਖੀ ਬਾਈ, ਕਹਿ ਦਿੰਦਾ ਹੁਣ ਅਗਲਾ, ਬਰੀਕ ਦੇਖੀ ਕਿੰਨੀ ਹੈ ਇਹ ਹਰ ਪੱਖ ਤੋਂ।
ਤੇ ਬੱਚੀ ਵੀ ਤੁਹਾਨੂੰ ਚੁੰਗਦੀ ਦਿਖਾਤੀ ਨਾਲ ਆਪਾਂ ਨੇ ਇਹਦੇ। ਲੈ ਘਰ ਦੇ ਬੱਚਾ ਬੰਨੇ ਬਾਈ ਜੇ ਆ ਗਈ ਤਾਂ ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ ਵੀ।
ਬੰਦੇ ਪੁੱਤ ਪਰੇ ਧਾਰਾ ਮਾਰ ਦੇ।
ਕੋਸ਼ਿਸ਼ ਰਹਿੰਦੀ ਹੁੰਦੀ ਆ ਵੀ ਕਈ ਵਾਰੀ ਕਿਸੇ ਦੂਰ ਵਾਲੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਨਹੀਂ ਬਹੁਤ ਬਾਈ ਬਾਈ ਫੋਨ ਤੇ ਅਗਲਾ ਹੁਣ ਚਲੋ ਚੀਜ਼ ਹੁੰਦੀ ਆ ਹਨਾ।
ਚਵਾਈ ਦੀਆਂ ਤਕਰੀਬਨ ਸਾਰੀ ਖਰੀਆਂ ਜਿੰਨੀਆਂ ਤੁਹਾਨੂੰ ਮੈਂ ਵਿਖਾਤੀਆਂ ਹੁਣ ਤੱਕ।
ਬਸ ਉਤਰੂ ਹੁਣ ਉਤਰੇਊਗਾ।
ਇਹਦਾ ਪ੍ਰਦੀਪ ਰੇਟ ਕੀ ਰਹੂਗਾ?
ਇਹ ਵੀ ਕੱਲ ਸੂਈ ਹੈ ਬਾਈ।
ਇਹਦਾ ਰੇਟ ਕੀ ਰਹੂਗਾ?
ਇਹ ਬਾਈ ਇੱਕ ਪੰਦਰਾਂ ਦੀ ਵੱਛੀ ਦੇ ਦਾਂਗੇ ਆਪਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂ, ਬੱਚਾ ਮਗਰ ਟੌਪ ਤੋਰ ਦੇ ਪੁੱਤ ਮੜੀ। ਤੇ ਵਧੀਆ ਵਧੀਆ ਕੇਅਰ ਵਾਲਾ ਬੰਦਾ ਹੈ ਤਾਂ GuRi ਤੀਹ ਕਿਲੋ ਦੁੱਧ ਵੀਰੇ ਲੈ ਲੂਗਾ ਤੂੰ ਨਾਰਮਲ।
ਨਾਲ ਇਹਦੇ ਆ ਗਈ, ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ
ਰਿਕਾਰਡ ਵੀਰੇ ਅਠਾਈ ਕਿਲੋ ਦੁੱਧ ਦਾ ਰਿਕਾਰਡ।
ਪਹਿਲਣ ਦਾ?
ਇਦਾਂ ਦੇ ਜਾਨਵਰਾਂ ਦਾ GuRi ਕੀ ਆ ਬਾਈ, ਇਹਦਾ ਮੂੰਹੋਂ ਬੋਲਦੇ ਨੇ ਯਾਰ। ਜਿੱਦਾਂ ਆਪਾਂ ਇਧਰ ਲੇਵਾ ਦੇਖ, ਅੱਗੇ ਪਿੱਛੇ ਦਾ ਲੇਵਾਗਾ, ਬਾਕੀ ਜਿੰਨੀ ਵੀ ਹੈਗੀ ਆ ਸਾਰੀ ਫਸਟ ਕਲਾਸ ਹੀ ਆ।
ਤੇ ਨਾਲ ਵੀ ਇਹਦੇ ਬੱਚੀ ਆ ਗਈ,
ਲੇਵਾ ਉਨੇ ਹੀ ਅੱਗੇ ਆ, ਉਨੇ ਹੀ ਪਿੱਛੇ ਆ।
ਤੇ ਨਾਲ ਇਹਦੇ ਆ ਗਈ ਸੱਜਣੋ ਬੱਚੀ, ਇੱਕ ਨਾਲ ਇੱਕ ਤੋਹਫਾ ਫ੍ਰੀ ਆ ਗਿਆ।
ਬਾਕੀ ਹੋਰ ਆ ਬਾਈ GuRi, ਇਹ ਬਰੀਡ ਵਾਲੇ ਪੁਰਜੇ ਨੇ ਯਾਰ, ਕੁਆਲਿਟੀ ਵਾਲੇ ਜਾਨਵਰ ਨੇ ਇਹ, ਦੂਜੇ ਨਹੀਂ ਹੈਗੇ ਹਨਾ।
ਕਮਾ ਲਿਆ। ਫਾਰਮ ਦੇ ਕੰਮ ਦੀਆਂ ਬਹਿੜਾਂ ਨੇ, ਜਿਵੇਂ ਕਿਸੇ ਨੇ ਘਰੇ
ਹਾਂ ਵੀ ਜਿੱਦਾਂ ਹੁਣ ਬਹੁਤ ਵੀਰ ਸ਼ੌਕੀਨ ਆ, ਹਰੇਕ ਬੰਦਾ ਫਾਰਮ ਪਾਉਂਦਾ ਬਈ, ਉੱਥੇ ਇਦਾਂ ਦੇ ਜਾਨਵਰ ਹੀ ਘਰ ਪੂਰਾ ਕਰਦੇ ਨੇ। ਹੁਣ ਕ੍ਰਾਸ ਜਾਨਵਰ ਤਾਂ ਉੱਥੇ ਕਰਦਾ ਨਹੀਂ ਹਨਾ।
ਜੇ ਘਰੇ ਦੋ ਰੱਖਣੀਆਂ ਇੱਕ ਰੱਖ ਲਓ, ਪਰ ਚੀਜ਼ ਕੁਆਲਿਟੀ ਦੀ ਰੱਖੋ, ਚੀਜ਼ ਰੱਖੋ ਕੁਆਲਿਟੀ ਦੀ।
ਹਾਂ, ਬਰੀਡ ਬਹੁਤ ਆ ਵੀ ਉਹਦੇ ਵਾਲੇ ਪੱਖ ਤੇ ਨਹੀਂ ਜਾਨਵਰ ਦੇ ਆਲੇ ਦੁਆਲਿਓਂ।
ਤੇ ਹੁਣ ਆ ਜਾ ਗਰੀ ਅਗਲੇ ਨੰਬਰ ਤੇ, ਇਹਨੂੰ ਆਈ ਦਿਖਾ ਦੇ ਪਰੀ ਨੂੰ।
ਹੁਣ GuRi ਇਹਨੂੰ ਦੇਖਣ ਵਾਲਾ ਬੰਦਾ ਬਈ ਐ ਨਹੀਂ ਪਤਾ, ਕਈ ਵਾਰ ਵਿੱਚ ਕਹਿੰਦੇ ਨੇ ਤੀਜਾ ਸੂਆ ਨਾ ਹੋਵੇ ਬਈ, ਓਰੀਜਨਲ ਚਾਰ ਦੰਦ ਆ, ਚੌਕੀ ਹੈ ਬਈ ਦੁੱਧ ਦੰਦ, ਤੇ ਚੌਵੀ ਤੋਂ ਪੱਚੀ ਕਿਲੋ ਬਈ ਇਹਨੇ ਦੁੱਧ ਦਿੱਤਾ।
ਆਹਾ ਪਿਓਰ। ਅੱਛਾ, ਪਹਿਲਣ ਦੀ
ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੇ ਸੀਮਨ ਦੀ ਹੈਗੀ, ਡੈਨਮਾਰਕ ਤੋਂ ਅੱਗੇ ਗੱਭਣ।
ਆਪ
ਤੋਰ ਪੁੱਤ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਨਾ, ਚਮਕ ਚੁਮਕ ਵੀ ਚੰਗੀ ਆ, ਦੰਦਾਂ 'ਚ ਵੀ ਚਾਰ ਦੰਦ, ਕੱਦ ਵੀ ਚੰਗਾ।
ਹਾਂ ਬਾਈ, ਚਾਰ ਦੰਦ ਆ ਬਾਈ, ਬਹੁਤ ਸੋਹਣੇ ਫਾਰਮ ਚੋਂ ਲਈ ਆ, ਵਧੀਆ ਫਾਰਮ ਚੋਂ ਲਈ ਆ GuRi. ਲੇਵਾ ਜਿੰਨਾ ਲਾਊ ਅੱਗੇ ਤੇ ਪਿੱਛੇ ਦੀ ਲਾਊਗੀ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਬਾਈ ਹਫਤਾ ਜਾਂ ਪੈਂਡਿੰਗ ਆ, ਪੰਜ ਚਾਰ ਦਿਨਾਂ ਚ ਪੂਰੀ ਫੁੱਲ ਉਤਰੇ ਹੋਊਗੀ।
ਇੱਕ ਹਫਤਾ ਪੈਂਡਿੰਗ ਆ।
ਹਾਂ, ਪੱਚੀ ਕਿਲੋ ਦੁੱਧ, ਕਹਿਣ ਦਾ ਮਤਲਬ ਵੀ ਜਮਾ ਠੰਡਾ ਦੇ ਦੂਗੀ, ਕੋਈ ਰੌਲਾ ਹੀ ਨਹੀਂ।
ਕਮਾ ਲਿਆ ਬਾਈ। ਥਣ ਵੀ ਸੋਹਣਾ ਲੱਗਿਆ ਹੱਥੀ ਚਵਾਈ ਵਾਲਾ, ਤੇ ਬੱਚਾ ਵੀ ਚੋਲੂਗਾ ਇਹਦੀ ਧਾਰ ਜੇ ਕਿਸੇ ਨੇ ਸਿੱਖਣ ਸੁੱਖਣ ਵਾਲੇ ਭਰਾ ਨੇ ਲੈ ਕੇ ਜਾਣੀ ਆ।
ਹਾਂ ਬਾਈ, ਹਾਂ ਹਾਂ, ਕੋਈ ਮਰਜ਼ੀ ਹੈ ਬਾਈ। ਬਾਕੀ ਨਾ ਬਹੁਤ ਵਧੀਆ ਰਿਕਾਰਡ ਵਾਲੀ ਆ, ਤੇ ਬਾਕੀ ਥੱਲੋਂ ਲੇਵੇ ਦਾ ਡਿਜ਼ਾਈਨ ਆ ਜਿਹੜਾ ਉਹ ਵੀ ਬਹੁਤ ਸੋਹਣਾ। ਕਹਿਣ ਦਾ ਮਤਲਬ ਵੀ ਆਪਾਂ ਅੱਗੇ ਨੂੰ ਜਾਵਾਂਗੇ ਤਾਂ ਸਾਰੀ ਟੌਪ ਹੀ ਆਉਣੀਆਂ, ਇਹ ਨਹੀਂ ਹੈਗਾ ਵੀ ਪਹਿਲਾਂ।
ਸੁਭਾਅ ਦੀ ਠੰਡੀ ਜਮਾ, ਮੂਸੇ ਵਾਲੇ ਦੇ ਗਾਣੇ ਜੀ ਚੜਦੇ ਤੋਂ ਚੜਦਾ ਅੰਤਰ ਆਊਗਾ।
ਹਾਂ ਹਾਂ, ਦੇਖ ਇਧਰੋਂ ਥਣ ਥੁਣ ਬਹੁਤ ਪਿਆਰਾ, ਲੈਗ ਸਕੋਰ ਬਰੀਕ ਕਿੰਨੀ ਆ, ਦੁੱਧ ਜਾਨਵਰ ਦੀ ਬਰੀਕੀ ਦਿੰਦੀ ਆ ਬਾਈ।
ਇਹ ਆ ਗਈ ਠੰਡੀ ਸੀਲ ਪੂਰੀ ਹੈ ਨਾ,
ਨਹੀਂ ਠੰਡੀਆਂ ਤਾਂ ਨਸਲ ਵਾਲੀਆਂ ਨੇ ਬਾਈ ਯਾਰ, ਇਹ ਕਿਹੜਾ ਦੂਜੀਆਂ ਨੇ।
ਠੰਡੀ ਆ ਗਈ ਗੈਰੀ। ਹਲੇ ਤਾਂ ਇਹਦੇ ਚਿੱਪ ਹੀ ਆਉਣਾ ਉਹ,
ਬਹੁਤ ਸੋਹਣਾ ਬਾਈ, ਆ ਮਾਰਦੇ ਆ ਪੀਲਾ ਅੰਡੇ ਵਰਗਾ ਚੀਪਾ।
ਹਜੇ ਕੱਢੂ ਕਿਸੇ ਨਾਲ ਨਾ।
ਚਾਰ ਦੰਦ ਆ ਬਾਈ, ਉਮਰ ਕਿਹੜੀ ਆ? ਇਧਰੋਂ ਬਰਾਬਰੋਂ ਦੇਖ ਗੈਰੀ ਖੜ ਕੇ ਦੇਖੀ ਇਧਰੋਂ ਮੜੀ ਜੀ ਸਾਈਡ ਤੋਂ, ਜਿੰਨਾ ਲੇਵਾ ਲਾਊਗੀ ਪੂਰਾ ਐਨ ਟੌਪ ਵਾਲਾ ਲੇਵਾ ਹੀ ਲਾਊ।
ਆ ਇੱਥੋਂ ਲੰਬਾਈ ਲੰਬੂਈ ਦਿਖਾ ਦੇ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ
ਇਹਦਾ ਮੁੱਲ ਬਾਈ ਇੱਕ ਪੰਜ ਆ ਤੇ ਪੂਰੇ ਲੱਖ ਦੀ ਦੇ ਦੇ।
ਅੱਜ?
ਅੱਛਾ, ਵਧੀਆ ਜਾਨਵਰ ਹੈਗਾ।
ਤੇ ਹੁਣ ਗੈਰੀ ਆਈ ਤੇ ਮਾਰ ਕੈਮਰਾ ਉਹ ਟਰੱਕ ਤੇ, ਅਰੇ ਰੇਲ ਦੇ ਡੱਬੇ ਜਿੱਡੀ ਇਹ ਆ, ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਪੂਰੀ ਫੁੱਲੇ ਆ ਗਈ।
ਇਹ ਛਿੱਗੀ ਆ ਬਾਈ, ਛੇ ਦੰਦ ਬੱਚੀ ਆ, ਦੁੱਧ ਦਿੱਤਾ ਇਹਨੇ ਸੱਤੀ ਸੈਂਤੀ ਕਿਲੋ ਪਲੂਨ ਨੇ ਬਾਈ।
ਤੋਰ ਚੋਬਰਾ ਖੋਲ ਕੇ
ਤੋਰ ਪੁੱਤ ਅੰਦਰ ਹੀ ਤੋਰਲੀ ਸੁੱਕੇ ਜੇ ਚ।
ਆ ਇਹ ਲੱਗੂ ਜਿਵੇਂ ਧਰਤੀ ਹਿੱਲੂਗੀ ਉਹ ਤੁਰੂਗੀ ਨਾ।
ਬ੍ਰਾਂਡ ਹੀ ਨਹੀਂ ਤੁਰ ਪੁੱਤ।
ਧਰਤੀ ਹਿੱਲਣ ਵਾਲਾ ਸਿਸਟਮ ਹੀ ਕਰ ਦੂੰ, ਮੁੜਨ ਵਾਸਤੇ ਵੀ ਖਾਸਾ ਥਾਂ ਚਾਹੀਦਾ, ਇਹ ਖੁੱਲੇ ਜਿਹੇ ਚ ਮੋੜਨੀ।
ਛੱਤੀ ਸੈਂਤੀ ਕਿਲੋ ਦੁੱਧ ਪਲੂਣ ਦਾ ਚਵਾਇਆ ਹੋਇਆ, ਦੂਜਾ ਸੂਆਗਾ, ਅੱਜ ਦਸ ਦਿਨ ਬਾਕੀ ਆ, ਹਫਤਾ ਤਾਂ ਨਾਰਮਲ ਲੈ ਜੂਗੀ।
ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਨਾ, ਉਸੇ ਹਿਸਾਬ ਨਾਲ ਇਹਦਾ ਲੈਗ ਸਕੋਰ ਵੀ ਬਾਹਲਾ ਮਜ਼ਬੂਤ ਆ। ਨਹੀਂ ਜਿਵੇਂ ਆਪਾਂ ਕਹਿੰਦੇ ਨੇ ਨਾ, ਜਿਹਦੀਆਂ ਲੱਤਾਂ ਵੱਡੀਆਂ, ਟੰਗਲ ਬੰਦੇ ਦੀਆਂ ਲੱਤਾਂ ਕਮਜ਼ੋਰ ਹੁੰਦੀਆਂ, ਪਰ ਇਹ ਲੈਗ ਸਕੋਰ ਵਾਲੇ ਪੱਖ ਤੋਂ ਬੱਚੀ ਫੁੱਲ ਮਜ਼ਬੂਤ ਆ ਗਈ। ਜਾਤ ਨਸਲ ਵੀ ਫੁੱਲ ਆ, ਦੁੱਧ ਵੀ ਚੰਗਾ ਪਾ ਦੂ ਤੇ ਫਾਰਮ ਦੇ ਵਿੱਚ ਤੁਹਾਡੇ ਬੱਚੇ ਵੀ ਚੰਗੇ ਤਿਆਰ ਕਰ ਦੂਗੀ। ਜੇ ਕਿਸੇ ਫਾਰਮ ਵਾਲੇ ਸੱਜਣ ਨੇ ਲੈਣੀ ਆ, ਆਰਡਰ ਵੀ ਫਿਟਿੰਗ ਵਾਲਾ ਰੱਖੂਗੀ ਜਮਾ ਫੁੱਲ ਚੌੜਾ ਤੇ ਫਿਟਿੰਗ ਵਾਲਾ।
ਇਦਾਂ ਦੇ ਜਾਨਵਰਾਂ ਦਾ ਕੀ ਮੁੱਲ ਆ ਬਾਈ, ਅੱਜ ਕੱਲ੍ਹ ਤੈਨੂੰ ਪਤਾ ਹਰੇਕ ਸਿਆਣਾ ਬੰਦਾ, ਹਰੇਕ ਬੰਦਾ ਵਧੀਆ ਜਾਨਵਰ ਭਾਲਦਾ, ਅਗਲਾ ਕਹਿੰਦਾ ਬਾਈ ਚੰਗਾ ਜਾਨਵਰ ਹੋਵੇ ਤਾਂ ਚੰਗੇ ਰੁਪਏ ਲਾ ਦਾਂਗੇ। ਹੁਣ ਜਿੱਦੇ ਨੇ ਬੱਚਾ ਦਿੱਤਾ ਕਰਮ ਵਾਲੀ ਨੇ ਕੋਈ ਵੱਖਰੀ ਅਣਮੁੱਲੀ ਚੀਜ਼ ਬਣ ਕੇ ਬੱਚਾ ਦੇਣਾ, ਇਹ ਤਾਂ ਪਲਾਸਟਿਕ ਵਰਗੀ ਪਈ ਆ GuRi, ਖਿੱਚ ਕੇ ਦੇਖ ਤੂੰ, ਲੈ
ਉਹ ਸੁਭਾਅ ਦੀ ਵੀ ਠੰਡੀ ਆ ਓਏ ਗਹਿਰੀ, ਜਿਵੇਂ ਵੱਡੀ ਬੁੱਢੀ ਐਡੀ ਆ ਨਾ, ਸੁਭਾਅ ਦੀ ਵੀ ਬਹੁਤ ਠੰਡੀ ਆ ਗਈ ਯਾਰ। ਇਹਦੇ ਪੈਸੇ
ਨਸਲ ਵਾਲੀ ਆ ਗਈ। ਇਹਦਾ ਬਾਈ ਡੇਢ ਦੀ ਵੱਛੀ ਦੇਵਾਂਗੇ, ਮੁੱਲ ਕਿੰਨਾ ਮਰਜ਼ੀ ਕਰਾ ਲਾ।
ਇੱਥੋਂ ਇਹਦਾ ਦਿਖਾ ਦੇ ਕੱਦ, ਕਰਾ ਦੇ ਤਸੱਲੀਆਂ ਹਰੇਕ ਪੱਖ ਤੋਂ ਅੱਜ।
ਹਾਂ
ਤੇ ਹੁਣ ਆ ਜਾ ਇੱਧਰਲੇ ਬੰਨੇ, ਇਹਨੂੰ ਇੱਧਰਲੇ ਬੰਨੇ ਆ ਕੇ ਦਿਖਾ ਉਰੋਂ,
ਇਹ ਬੱਚੀ ਆਪਣੇ ਕੋਲ ਹੀ ਗਈ ਸੀ ਪਿਛਲੇ ਸਾਲ।
ਇਹਨੂੰ ਖੜੀ ਨੂੰ ਦਿਖਾ ਦੇ ਲੰਬਾਈ ਲੰਬੂਈ ਇਹਦੀ
ਹਾਂ ਤੇ ਦੁੱਧ ਦੁੱਧ ਇਹਨੇ ਬੱਚੀ ਨੇ ਦਿੱਤਾ ਤੀਹ ਬੱਤੀ ਕਿਲੋ ਬਾਈ।
ਪਹਿਲੇ ਸੂਏ।
ਹਾਂ ਪਲੂਣ ਨੇ ਛੇ ਦੰਦ ਹੈਗੀ, ਅੱਜ ਇਹਦੇ ਪੰਦਰਾਂ ਤੋਂ ਸਤਾਰਾਂ ਦਿਨ ਪਏ, ਵੀਹ ਦਿਨ ਮੰਨ ਕੇ ਲੈ ਜਾ ਜਿਹੜਾ ਵੀਰ ਮਰਜੀ, ਦੁੱਧ ਗਰੰਟੀ ਵਾਲਾ ਦਿੱਤਾ, ਆਪਾਂ ਚਵਾ ਕੇ ਦਿੱਤੀ ਆ ਤੀਹ ਕਿਲੋ ਘਰੋਂ।
ਠੀਕ ਆ ਜੀ, ਠੀਕ ਆ ਗੱਲ।
ਹਾਂ ਬਰੀਡ ਬਰੂਡ ਬਾਈ ਅੱਜ ਵਾਲਾ ਰੇਟ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ।
ਇਹਦਾ ਕੀ ਰੇਟ ਰਹੂਗਾ?
ਮੂਹਰੋਂ ਦੇਖ ਲੈ ਇਹਨੂੰ ਬਰੀਡ ਤੋਂ ਨਹੀਂ ਪੁੱਤ, ਮਾੜੀ ਤੋਰ ਕੇ ਦਿਖਾ ਦੇ।
ਇੱਕ ਦਸ ਦੀ ਦੇ ਦਾਂਗੇ। ਦਿਖਾ ਦੇ ਫੇਸ ਵਾਲੇ ਪੱਖ ਤੋਂ ਵੀ।
ਹੋਰ ਹੈ GuRi ਬਾਈ ਜਾਨਵਰ ਦੇਖ, ਜਾਨਵਰ ਦੀ ਹੀ ਕੀਮਤ ਤੇ ਵਿਕਦਾ, ਚਾਹੇ ਮੱਝ ਆ ਚਾਹੇ ਗਾਂ ਗੀ, ਜਿੱਦਾਂ ਦੀ ਆਪਾਂ ਜਾਨਵਰ ਦੀ ਕੁਆਲਿਟੀ ਹੋਊ ਉਦਾਂ ਹੀ ਵਿਕਣਾ। ਹੁਣ ਪੰਜਾਹ ਹਜ਼ਾਰ ਵਾਲਾ ਜਾਨਵਰ ਪੰਜਾਹ ਦੇ ਭਾਅ 'ਚ ਹੀ ਵਿਕਣਾ ਸੋਨੇ ਦੇ।
ਸੋਨਾ ਸੋਨੇ ਦੇ ਭਾਈ ਵਿਕੂਗਾ, ਲੋਹਾ ਲੋਹੇ ਦੇ।
ਹੁਣ ਇਦਾਂ ਦੇ ਜਾਨਵਰ ਨੇ ਜਿਹੜੇ ਮੰਨ ਕੇ ਹੁਣ ਕਿਸੇ ਵੀਰ ਨੇ ਫਾਰਮ ਖਾਤਰ ਇਹ ਤਿਆਰ ਕਰ ਲਈ, ਵੀਹ ਦਿਨ ਬਾਈ ਤੈਨੂੰ ਪਤਾ ਤਿਆਰੀ ਤੇ ਇਹ ਜੀ ਇੱਕ ਪੈਂਤੀ ਦੀ ਵੱਛੀ ਮਿਲਦੀ ਹੈ ਘੱਟੋ ਘੱਟ।
ਠੀਕ ਹੈ ਗੱਲ। ਤੇ ਬਾਕੀ ਕੁਆਲਿਟੀ ਇਹਨਾਂ ਦੀ ਬੋਲਦੀ ਵੀ ਆ।
ਕੁਆਲਿਟੀ ਬਹੁਤ ਬਹੁਤ ਜ਼ਿਆਦਾ ਬਾਈ।
ਅੱਲੇ ਅੱਲੇ ਆ ਘੁਮਾ ਲਿਆ ਚੋਬਰਾ ਇਧਰੋਂ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ ਬਾਈ।
ਹਾਂ ਛਿੱਗੀ ਬਾਈ, ਆਪਾਂ ਚਵਾ ਕੇ ਵੇਚੀ ਸੀ ਬਾਈ ਘਰੋਂ, ਆਪਣੇ ਘਰੋਂ ਗਈ ਸੀ ਬਾਈ।
ਤੀਹ ਬੱਤੀ ਕਿਲੋ ਪਹਿਲਣ ਦਾ ਆਪਾਂ ਨੇ ਚਵਾ ਕੇ ਇਸੇ ਫਾਰਮ ਤੋਂ ਗਈ ਹੋਈ ਆ, ਆ ਇੱਥੋਂ ਗਈ ਹੋਈ ਆ। ਬਾਈ ਕਹਿੰਦਾ ਤਾਂ ਕਰਕੇ ਇਹ ਕੱਚੀ ਏ ਲਈ ਆ, ਚੰਗੀ ਰਾਸ਼ੀ ਲਾ ਕੇ ਤੇ ਪਹਿਲਾਂ ਦੇਖੀ ਪਰਖੀ ਆ, ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਤੇ ਹਰੇਕ ਪੱਖ ਤੋਂ ਲਾਜਵਾਬ ਆ ਗਈ।
ਨਸਲ ਬਹੁਤ ਆ GuRi, ਮੂਹਰੋਂ ਦੇਖ ਕੁਆਲਿਟੀ ਦੇਖ।
ਇੱਥੋਂ ਮਾਰ ਗਿਆ ਰੀ ਇਹਦੇ ਫੇਸ ਤੇ ਕੈਮਰਾ, ਉਰਲੇ ਬੰਨੇ ਆ ਕੇ ਇਹਦੀ ਲੰਬਾਈ ਲੰਬੂਈ ਕਰਾ ਦੇ ਚੈੱਕ, ਦਿਖਾ ਦੇ ਜਾਨ, ਵਜਨ, ਵਜੂਦ, ਲੈਗ ਸਕੋਰ ਇੱਥੋਂ ਦਿਖਾ, ਖੜੀ ਕਿੰਨੀ ਸੋਹਣੀ ਲੱਗਦੀ ਆ। ਕੀ ਰੇਟ ਦੱਸਿਆ ਪ੍ਰਦੀਪ ਅੱਜ ਦਾ?
ਇੱਕ ਦਸ ਦੀ ਦੇ ਦਾਂਗੇ ਬਾਈ।
ਇੱਕ ਲੱਖ ਤੇ ਦਸ ਦੀ। ਹੁਣ ਕੈਮਰਾ ਆਈ ਮੋੜ ਦੇ ਇੱਥੇ।
ਛੇ ਦੰਦ ਆ, ਪੱਚੀ ਤੋਂ ਛੱਬੀ ਕਿਲੋ ਦੁੱਧ ਦਿੱਤਾ ਬਾਈ, ਥੋੜੇ ਜਿਹੇ ਕ੍ਰਾਸ ਪਣ ਚ ਆ ਗਈ ਜਿੱਦਾਂ।
ਉਹ ਚੜ ਚੜਾਈ ਵਾਲੀ ਆ ਕਹਿ ਰਹੀ ਇਹਦੀ ਪਿੱਠ ਦੀ ਚੜਾਈ ਪਛਾਣ ਤੋਂ।
ਹਾਂ ਜਿੱਦਾਂ ਜਿੱਦਾਂ ਆਪਾਂ ਇੱਕ ਨੰਬਰ ਤੇ ਵੱਛੀ ਦਿਖਾਈ ਆ ਬਾਈ, ਉਹ ਵੀ ਥੋੜੇ ਕ੍ਰਾਸ ਪਣ ਚ, ਕਿਉਂਕਿ ਗਰਮੀ ਦੇ ਹਿਸਾਬ ਚ ਹਰ ਤਰ੍ਹਾਂ ਦਾ ਜਾਨਵਰ ਰੱਖਣਾ ਜ਼ਰੂਰੀ ਆ ਹਨਾ।
ਹਾਂਜੀ ਠੀਕ ਆ ਗੱਲ।
ਕਲਰ ਪ੍ਰਿੰਟ ਹੋਰ ਆ, ਦੁੱਧ ਬਾਈ ਵਧੀਆ ਬੰਦੇ ਕੋਲੇ ਮੰਨ ਕੇ ਹੋਈ ਤਾਂ ਪੱਚੀ ਤੋਂ ਪਲੱਸ ਤੀਹ ਕਿਲੋ ਦੇ ਵਿੱਚ ਦੁੱਧ ਇਹ ਦੇਊਗੀ
ਪਰ ਇਹਦੀ ਪ੍ਰਿੰਟ ਤੇ ਸ਼ਾਈਨਿੰਗ ਬਹੁਤ ਆ, ਜਿਵੇਂ ਕ੍ਰਾਸ ਚ ਆ ਨਾ।
ਬਹੁਤ ਜ਼ਿਆਦਾ ਬਾਈ। ਲੇਵਾ ਵੀ GuRi ਜਿੰਨਾ ਲਾਊਗੀ ਇਹ, ਇੰਨਾ ਕੁ ਚੌੜਾ ਅੱਡਰ ਲਾਊਗੀ ਥੱਲੋਂ ਵੀ ਵੇਖਣ ਲਾਇਕ ਹੋਊਗੀ, ਨਾੜਾਂ ਨੂੜਾਂ ਥੱਲੇ ਥਣ ਦਾ।
ਤੇ ਬਾਕੀ ਇਹਦੀ ਆ ਆ ਚੜਾਈ ਜ਼ਰੂਰ ਦਿਖਾਈ ਜਿਹੜੀ ਆ ਚੜਾਈ ਆ ਗਈ।
ਚੌਕ ਦੇ ਦੰਦ ਤੋੜੇ ਆ GuRi ਹਲੇ ਬਾਈ ਨੇ, ਚੌਕ ਦੇ ਦੰਦ ਤੋੜੇ ਆ, ਮੰਨ ਕੇ ਚੌਕ ਦੇ ਤੋੜ ਕੇ ਛਿੱਕ ਦੇ ਜਾ ਕੇ ਚੌੜੀ ਚੂੜੀ ਦੇਖ ਉੱਤੋਂ ਕਿੰਨੀ ਆਹ ਚੀਜ਼ਾਂ ਨੇ ਜਿਹੜੀਆਂ ਥੱਲੋਂ ਲੇਵੇ ਵਾਲੀ ਦੇਖ ਕੁਆਲਿਟੀ ਬਹੁਤ ਪੜੀ ਆ।
ਅੱਛਾ, ਪਾਊਗੀ ਗੈਰੀ ਉਹ ਚੰਗੀ ਮੱਝ ਨੂੰ ਮਾਤ ਪਾਊਗੀ ਵੀਹ ਵੀਹ ਕਿਲੋ ਵਾਲੀ ਨੂੰ।
ਤੋਰ ਪੁੱਤ। ਪੱਚੀ ਕਿਲੋ ਦੁੱਧ ਨਹੀਂ ਵੀਰੇ, ਪੱਚੀ ਕਿਲੋ ਦੁੱਧ ਚਾਹੇ ਗਾਰੰਟੀ ਤੇ ਲੈ ਜਾ ਮੇਥੋਂ ਬੰਦਾ, ਪੱਚੀ ਤੋਂ ਅਠਾਈ ਕਿਲੋ ਦੁੱਧ ਇਹਨੇ ਨਾਰਮਲ ਦੇਣੀ ਦੇਣਾ, ਕਿਉਂਕਿ ਹਾਂ
ਇਹ ਚੜਾਈ ਚੜੂਈ ਬਹੁਤ ਆ ਗਈ, ਵੀਹ ਕਿਲੋ ਵਾਲੀ ਮੱਝ ਨੂੰ ਕਹੂਗੀ ਵੀ ਪਾਸੇ ਹੋ ਜਾ। ਬੱਚੀ ਦੀ ਸ਼ਾਈਨਿੰਗ ਵੀ ਬਹੁਤ ਹੈ, ਬਾਡੀ ਦੀ ਚੜਾਈ, ਲੈਗ ਸਕੋਰ ਆ, ਕਿਉਂਕਿ ਹਰੇਕ ਚੀਜ਼ ਕਾਊਂਟ ਕਰਨੀ ਪੈਂਦੀ ਹੈ ਜਦੋਂ ਚੀਜ਼ ਲੈਣੀ ਆ ਆਪਾਂ ਨੇ।
ਬਾਕੀ ਬਈ ਰੇਟ ਜਿਹੜਾ ਹੋਊਗਾ ਰੇਟ ਵੀ ਆਪਣਾ ਵਾਜਬ ਹੀ ਹੋਊਗਾ।
ਸ਼ਾਨਦਾਰ ਚੀਜ਼ ਆ।
ਆਪਾਂ ਇਹ ਨਹੀਂ ਹੈਗਾ ਹੁਣ ਜਿੰਨਾ ਵੀ ਮਾਲ ਆਉਂਦਾ ਤਾਂ ਹੀ ਮਾਲ ਵਿਕਦਾ, ਜੇ ਆਪਾਂ ਦੋ ਪੈਸੇ ਰੈਲਾ ਵੇਚਾਂਗੇ। ਤੇ ਇਹਦਾ ਬਾਈ ਨੱਬੇ ਹਜ਼ਾਰ ਰੁਪਏ ਬੱਚੀ ਦਾ ਅੱਜ ਲੈ ਲਾਂਗੇ।
ਕਿੰਨੇ ਲੈ ਲਾਂਗੇ ਪ੍ਰਦੀਪ ਇਹ ਪੂਰਾ?
ਹਾਂ, ਜਿੱਥੇ ਮਰਜ਼ੀ ਤਸੱਲੀ ਕਰ ਲੈ, ਇਹਦੇ ਨਾਲ ਦੀ ਗਾਂ ਕੋਈ ਕਿਤੇ ਨਹੀਂ ਮਿਲਦੀ ਇੱਕ ਪੰਜ ਦਸ ਤੋਂ ਘੱਟ ਬਾਈ।
ਠੀਕ ਹੈ ਗੱਲ। ਆ ਪਹਿਲਣਾ
ਇਹ ਪਲੂਣ ਦੋਂਦੀ ਆ ਬਾਈ।
ਦੋ ਦੰਦ,
ਹਾਂ, ਇਹ ਵੀ ਹੁਣ ਇਦਾਂ ਦੀ ਬੱਚੀ ਜਿਵੇਂ ਕੋਈ ਫਾਰਮ ਜਮਾ ਮਖਾ ਬਾਈ ਉੱਤੇ ਥੱਲੇ ਲੰਗੀ ਜਾ ਯਾਰ।
ਠੰਡੀ ਆ ਵੀ। ਅੱਛਾ,
ਨਸਲ ਨੂੰ ਕੌਣ ਰੋਵੇ GuRi ਵੀਰੇ ਯਾਰ, ਨਸਲ ਵਾਲੀ ਨੂੰ ਕੌਣ ਰੋਂਦਾ ਬਾਈ।
ਇਹ ਇੱਥੇ ਇੱਥੋਂ ਦਿਖਾ ਗਰੀ ਓਏ, ਬਾਹਲਾ ਫਿੱਟ ਆਰਡਰ ਰੱਖੂਗੀ ਇਹ।
ਇਹਦੇ ਸੋਲਾਂ ਸਤਾਰਾਂ ਦਿਨ ਪਿਆ GuRi, ਜਿੰਨਾ ਲੇਵਾ ਲਾਊਗੀ ਚੌਰਸ ਚੌੜਾ ਲੇਵਾ ਲਾਊ।
ਅੱਛਾ,
ਆਹ ਚੀਜ਼ਾਂ ਦੇਖੀ ਤੂੰ ਜਿੱਦਣ ਤਿਆਰ ਹੋਈ, ਹਾਂ ਚੱਕਲੀ ਵਾਲਾ ਲੇਵਾ ਲਾਊ ਬਾਈ ਜਮਾ।
ਜਮਾ ਜਿਵੇਂ ਜਿੱਦਾਂ ਆਪਾਂ ਕਹਿ ਲੈਂਦੇ ਬਾਹਰ ਵਾਲੀ ਗਾਂ ਦਾ ਹੁੰਦਾ, ਮੇਲੇ ਮੂਲੇ ਵੇਖਦੇ ਆ
ਹਾਂ ਆਹ ਦੇਖ, ਆਹ ਚੀਜ਼ਾਂ ਦੇਖ, ਬਰੀਕ ਬਰੂਕ ਉੱਤੋਂ ਚਮਕ, ਦੋ ਦੰਦ ਓਰੀਜਨਲ, ਸਰੀਰ ਦੇਖ ਕਿੰਨਾ ਵਧੀਆ,
ਸਿਰਫ। ਤੇ ਬਾਕੀ ਦੀ ਖੜਨੀ ਖੁੜਨੀ ਦੱਸਦੀ ਆ, ਆਰਡਰ ਚੌੜਾ ਬਣਾਊਗੀ।
ਬਹੁਤ ਸੋਹਣੀ ਸਾਰੇ ਪਾਸਿਓਂ, ਕੋਈ ਚੀਜ਼ ਤੇ ਹੱਥ ਤਰਾ ਨਹੀਂ ਹੈਗਾ। ਤੋਰ ਦੇ ਪੁੱਤ।
ਤੋਰ ਚੋਬਰਾ ਵੀ ਖੋਲ ਕੇ ਫਿਰ ਇਹਨੂੰ ਵੀ ਨਾਰਾਜ਼ ਨਾ ਕਰ।
ਗਿਣਵੇਂ ਮਿਣਵੇਂ ਜਿਹੇ ਜਾਨਵਰ ਹੁੰਦੇ GuRi ਆਪਣੇ ਕੋਲੇ, ਪਰ ਹੁੰਦੇ ਤੋਹਫੇ ਆ ਬਈ। ਇਹ ਨਹੀਂ ਹੈਗਾ ਵੀ ਆਪਾਂ ਉਹੀ ਇਕੱਠਾ ਕਰ ਲਓ ਹਨਾ, ਲੈਂਗ ਲਾਣਾ, ਉਹਦਾ ਵੀ ਫਾਇਦਾ ਨਹੀਂ ਹੁੰਦਾ।
ਠੀਕ ਆ ਗੱਲ। ਤੇ ਆ ਗਈ ਪ੍ਰਿੰਟ ਦੇ ਵਿੱਚ, ਫਾਰਮ ਦੇ ਕੰਮ ਦੀਆਂ ਚੀਜ਼ਾਂ ਦਿਖਾ ਦੀਆਂ ਸਾਨੂੰ।
ਬਾਨਵੇਂ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਬਾਈ ਅੱਜ। ਕਈ ਵਾਰ ਤਿਆਰੀ ਵਾਲਾ ਰੇਟ ਤਿਆਰੀ ਤੇ ਹੋਊਗਾ, ਆਹ ਹਫਤੇ ਦੇ ਵਿੱਚ ਇਹ ਸੇਲ ਹੁੰਦੀ ਆ ਤਾਂ ਬਾਨਵੇਂ ਹਜ਼ਾਰ ਦੀ ਬੱਚੀ ਆਪਾਂ ਦੇ ਦਿਆਂਗੇ ਬਾਈ।
ਠੀਕ ਆ ਗੱਲ, ਠੀਕ ਆ ਗੱਲ।
ਰੀਜਨਲ ਦੋਂਦੀ ਆ, ਇਹ ਨਹੀਂ ਹੋਊਗਾ ਵੀ ਕਈ ਵਾਰ ਹੁੰਦੀਆਂ ਚਾਰ ਚਾਰ ਦੰਦ ਨੇ, ਲੋਕ ਕਹਿੰਦੇ ਨੇ ਦੁੱਗੀ ਆ, ਉਹ ਕੰਮ ਨਹੀਂ ਬਾਈ। ਸਤਾਰਾਂ ਦਿਨਾਂ ਦੀ ਕੱਚੀ ਅੱਜ।
ਤਸੱਲੀ ਕਰਾ ਕੇ ਦੇ ਦਾਂਗੇ।
ਹਾਂ ਹਾਂ
ਤਾਂ ਬਾਈ ਕਹਿੰਦਾ ਤਸੱਲੀ ਕਰਾ ਕੇ ਦੇ ਦਾਂਗੇ ਹਰੇਕ ਪੱਖ ਤੋਂ।
ਚੱਲ ਪੁੱਤ ਚੱਲ, ਫੁੱਲ ਸਾਈਜ਼ ਆ।
ਦੋ ਦੰਦ ਆ, ਕੱਦ ਵਿੱਡ ਵੀ ਫੁੱਲ।
ਬਾਕੀ ਜਿੰਨਾ ਲੇਵਾ ਲਾਊ ਬਹੁਤ ਡਿਜ਼ਾਈਨਦਾਰ ਲਾਊ।
ਇੱਧਰਲੇ ਬੰਨੀ ਲੰਘ ਜਾ ਕਰੀ ਓਏ, ਦੂਰ ਹੋ ਕੇ ਦਿਖੂਗੀ ਇਹ, ਆਉਣੀ ਨਹੀਂ ਨੇੜੇ ਤੇਰੇ ਕੈਮਰੇ 'ਚ ਮੈਨੂੰ ਪਤਾ।
ਇਹ ਬੱਚੀ ਬਈ ਆਪਾਂ ਫਾਰਮ ਚੋਂ ਲਈ ਆ, ਆਇਰਸ਼ਾਇਰ ਅਸਲ ਆਇਰਸ਼ਾਇਰ ਆ ਗਈ।
ਆਇਰਸ਼ਾਇਰ ਕੰਪਨੀ।
ਤੇ ਦੁੱਧ ਦਾ ਰਿਕਾਰਡ ਬਈ ਬਹੁਤ ਸੋਹਣਾ, ਮਾਲਕਾਂ ਦਾ ਨੰਬਰ ਵੀ ਦੇ ਦਾਂਗੇ, ਕੋਈ ਤਸੱਲੀ ਕਰਨੀ ਤਾਂ। ਚਾਲੀ ਕਿਲੋ ਦੁੱਧ ਵੀਰੇ ਦਾ ਚੋਇਆ ਹੋਇਆਗਾ।
ਇਹ ਲੰਬੀ ਵੀ ਦਿਖਾ ਦੇ, ਸਮੁੰਦਰੀ ਜਹਾਜ਼ ਹੀ ਆ।
ਹਾਂ ਸਮੁੰਦਰੀ ਜਹਾਜ਼ ਹੀ ਆ,
ਤੋਰ ਤੋਰ ਆ ਜਾ, ਇਹ ਤਾਂ ਤੋਰਨੀ ਜ਼ਰੂਰੀ ਆ।
ਬਹੁਤ ਲੰਬੀ ਆ ਬਾਈ। ਇਹਦੇ ਦਿਨ ਪਰ ਅੱਜ ਨਾ ਵੀਹ ਦਿਨ ਪਏ ਆ ਹਲੇ।
ਵੀਹ ਦਿਨ ਪੈਂਡਿੰਗ ਆ।
ਹਾਂ ਵੀਹ ਦਿਨ ਵੀਰੇ ਪਏ ਆ। ਚਾਲੀ ਕਿਲੋ ਦੁੱਧ ਫੁੱਲ।
ਬਣਾਊਗੀ ਲੇਵਾ ਐ ਜਿਵੇਂ
ਮੈਂ ਕਿਹਾ ਬਾਈ ਤੂੰ ਦੇਖੀ ਕੀ ਯਾਰ, ਐਡੀ ਲਿਮੋਜਨ ਜਿੰਨੀ ਤਾਂ ਲੰਬੀ ਆ ਇਹ।
ਟੋਕਰਾ ਲੇਵੇ ਦਾ ਲਾਊ ਥੱਲੇ,
ਹਾਂ ਤੇ ਰੀਜਨਲ ਜਾਨਵਰ ਆ ਗਿਆ ਅਸਲ ਕੁਆਲਿਟੀ ਵਾਲਾ। ਤੇ ਦੁੱਧ ਬਾਈ ਚਾਲੀ ਕਿਲੋ ਜਮਾ, ਬਾਈ ਕਹਿੰਦਾ ਇਹ ਨਾਰਮਲ ਚੋਇਆ ਹੋਇਆ, ਉਹਨਾਂ ਬੱਚੇ ਬਾਹਰ ਗਏ ਆ ਹੁਣ, ਦੋ ਤਿੰਨ ਗਾਵਾਂ ਲਿਆਏ ਆਪਾਂ ਉਹਨਾਂ ਤੋਂ ਕੱਲ, ਤਾਂ ਕਰਕੇ ਸੇਲ ਕੀਤੀ ਆ।
ਟੋਕਰਾ ਲੇਵੇ ਦਾ ਲਾਊ। ਠੀਕ ਹੈ ਗੱਲ, ਠੀਕ ਹੈ ਜੀ। ਤੇ ਬਾਕੀ ਯਾਰ ਚਾਲੀ ਇਹਨੂੰ ਢੁਕਦਾ ਵੀ ਆ, ਢੁਕਦਾ ਵੀ ਆ, ਇਹਨੂੰ ਢੁਕਦਾ ਵੀ ਆ, ਇਹਨੂੰ ਢੁਕਦਾ ਵੀ ਆ ਚਾਲੀ ਕਿਲੋ, ਕਿਉਂਕਿ ਬਾਡੀ ਆ ਜਿਹੜੇ ਹਿਸਾਬ ਨਾਲ।
ਟੁਕਦਾ ਬਾਈ, ਦੇਣ ਵਾਲੀ ਵੀ ਦੇਊ ਬਾਈ, ਆਪਣੇ ਕਹਿਣ ਨਾਲ ਵੀ ਨਹੀਂ ਗੱਲ ਹਨਾ।
ਲੇਵੇ ਦਾ ਆਕਾਰ ਆ ਜਿਹੜੇ ਹਿਸਾਬ ਨਾਲ, ਥਣ ਦਾ ਸਾਈਜ਼ ਆ ਨਾ, ਜਿਹੜੀ ਇਹਦੀ ਪਾਈਪ ਆ ਗਈ ਦਿਖਾਈ ਦੁੱਧ ਵਾਲੀ ਉਹ ਨੇੜੇ ਲਾ ਕੇ।
ਠੰਡੀ ਆ, ਬਹਿ ਥੱਲੇ।
ਹਲੇ ਨਾਲੇ ਪਤਾ ਕੀ ਆ, ਹਜੇ ਇਹ ਸ਼ੁਰੂ ਹੋਊਗੀ, ਉਦੋਂ ਪਹਿਲਾਂ ਹੀ ਚੈੱਕ ਕਰ ਸਕਦੇ ਹੋ। ਜਦੋਂ ਸਟਾਰਟ ਹੋ ਗਈ ਉਦੋਂ ਤਾਂ ਮੋਟਾ ਪੈਪ ਬਣਾ ਦੂਗੀ ਪੂਰਾ।
ਹੋਰ ਵੀ ਗੱਲ ਆ ਇਹਦੇ ਵਿੱਚ, ਹੋਰ ਵੀ ਗੱਲ ਆ GuRi, ਜਿਹੜੀ ਇਹ ਆ ਮੰਨ ਕੇ ਆਇਰਸ਼ਇਰ ਗਾਂ ਦਾ ਜਿਹੜਾ ਸ਼ੌਕੀਨ ਵੀਰ ਆ, ਕੋਈ ਵਧੀਆ ਟੌਪ ਦੀ ਫਾਰਮਰ ਵੀਰ ਵੀ, ਆਪਾਂ ਬੱਚੇ ਵੀ ਗਾਹਾਂ ਲੈਣੇ ਨੇ, ਨਾਲੇ ਵੀ ਚੰਗਾ ਜਾਨਵਰ ਰੱਖਣਾ, ਨਾਲੇ ਦੁੱਧ ਦਾ ਵੀ ਘਰ ਪੂਰਾ ਫੁੱਲ ਕਰੇ।
ਠੀਕ ਆ ਗੱਲ,
ਨਾਲੇ ਤਾਂ ਹੁਣ ਜੇ ਇਹ ਨਾਰਮਲ ਦੁੱਧ ਮੰਨ ਲਾ ਪੈਂਤੀ ਕਿਲੋ ਦੁੱਧ ਦਿੰਦੀ ਆ, ਗਾਹਾਂ ਚੰਗੇ ਬੱਚੇ ਅਗਲੇ ਨੇ ਜਿਹਨੇ ਲੈਣੇ ਨੇ, ਉਹਦੇ ਲਈ ਬਹੁਤ ਟੌਪ ਦੀ ਚੀਜ਼ ਆ।
ਠੀਕ ਹੈ। ਇੱਕ ਇਹਨਾਂ ਦੀ ਖਾਸੀਅਤ ਹੋਰ ਦੱਸਦਾ ਨਾ, ਐਚ ਐਫ ਦੇ ਮੁਕਾਬਲੇ ਇਹਦੀ ਫੈਟ ਪਰਸੈਂਟੇਜ ਵੀ ਜ਼ਿਆਦਾ ਆਉਂਦੀ ਆ ਤੇ ਇੱਕੇ ਗਾਂ ਬਿਮਾਰ ਐਚ ਐਫ ਦੇ ਮੁਕਾਬਲੇ ਪੰਜ ਪਰਸੈਂਟ ਹੀ ਹੁੰਦੀ ਆ ਸੌ ਚੋਂ।
ਹਾਂ, ਬਿਮਾਰ ਬਹੁਤ ਘੱਟ ਹੁੰਦੀ ਆ। ਬਾਈ ਨੇ ਇਹ ਗੱਲ ਕਹੀ ਆ, ਕਹਿੰਦਾ ਜਿੱਦੇ ਦੀ ਪੈਦਾ ਹੋਈ ਆ ਵੀ ਅਸੀਂ ਸ਼ੁਰੂ ਚ ਜਿਹੜੀ ਚਲੋ ਆਪਾਂ ਵੈਕਸੀਨੇਸ਼ਨ ਦਾ ਦੇਖੋ ਹਰੇਕ ਸਾਲ ਕਰਦੇ ਆ, ਪਰ ਕਦੇ ਕਹਿੰਦਾ ਇਹਦੇ ਟੀਕਾ ਨਹੀਂ ਲੱਗਾ ਨਾ ਅੱਜ ਤੱਕ ਇਹਨੂੰ ਮਿਸਟੈਟਸ ਆਈ ਆ।
ਠੀਕ ਆ। ਜਿਹੜੇ ਭਰਾਵਾਂ ਨੂੰ ਆਇਰਸ਼ਾਇਰ ਬਾਰੇ ਜਾਣਕਾਰੀ ਆ ਉਹਨਾਂ ਨੂੰ ਪਤਾ ਵੀ ਆਇਰਸ਼ਾਇਰ ਗਾਵਾਂ ਨੇ ਜਿਹੜੇ ਬਹੁਤ ਘੱਟ ਬਿਮਾਰ ਹੁੰਦੀਆਂ, ਕਦੀ ਬਿਮਾਰ ਹੁੰਦੀਆਂ ਪੰਜਾਂ ਚਾਰਾਂ ਸਾਲਾਂ 'ਚ।
ਹਾਂ, ਬਾਕੀ ਉਹਨੇ ਇਹ ਵੀ ਗੱਲ ਦੱਸਿਆ, ਕਹਿੰਦਾ ਮਿਸਟੈਟਸ ਦੀ ਸਾਡੇ ਕੋਲੇ ਅੱਜ ਤੱਕ ਇਹਦੀ ਪ੍ਰੋਬਲਮ ਨਹੀਂ ਆਈ, ਵੀ ਜਿੰਨੀ ਤਿਆਰ ਹੁੰਦੀ। ਉਹ ਮੈਨੂੰ ਇਹ ਵੀ ਕਹਿੰਦਾ ਕਹਿੰਦਾ ਵੀਡੀਓ ਵੀ ਲੱਭ ਕੇ ਦੇ ਦਾਂਗੇ ਤੁਹਾਨੂੰ ਇਹਦੀ ਪਿਛਲੇ ਸੂਏ ਦੀ।
ਠੀਕ ਆ ਗੱਲ।
ਹਾਂ, ਇਹਦਾ ਬਾਈ ਅੱਜ ਵਾਲਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਬੱਚੀ ਦਾ, ਪਰ ਇਦਾਂ ਦੀ ਬੱਚੀ ਦਾ ਕੋਈ ਮੁੱਲ ਨਹੀਂ, ਦੋ ਦੋ ਲੱਖ ਦੀ ਨਾਰਮਲ ਵਿਕ ਜਾਂਦੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ? ਅੱਜ ਦੇ ਦਾਂਗੇ ਇੱਕ ਪੈਂਤੀ ਦੀ ਕੱਚੀ।
ਅੱਜ ਇੱਕ ਪੈਂਤੀ ਦੇ ਦਾਂ, ਕੋਈ ਅੱਗੇ ਵੀ ਸੰਭੂਗਾ ਬਾਈ, ਚਲੋ ਉਹਦੇ ਲਈ ਵੀ ਫਾਇਦੇਮੰਦ ਹੋਵੇ ਹਨਾ।
ਇਹ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਨਾ, ਜਿਹੜੀਆਂ ਦੋ ਚਾਰ ਬੱਚੀਆਂ ਬਾਈ ਨੇ ਕੱਚੀਆਂ ਦੱਸੀਆਂ ਨੇ ਨਾ, ਜਿਵੇਂ ਇਦਾਂ ਦੀ ਬੱਚੀ ਆ ਗਈ, ਵੱਡੇ ਵਪਾਰ ਲੈਣ 'ਚ ਬੰਦੇ ਆਉਂਦੇ ਆ, ਉਹ ਇਹਨੂੰ ਦਸ ਦਿਨ ਸਾਂਭ ਕੇ ਇਹ 'ਚੋਂ ਵਧੀਆ ਕਮਾਈ ਕਰ ਸਕਦੇ ਨੇ,
ਬਾਈ। ਅੱਜ ਇਹਨੂੰ ਅੱਗੇ ਵੇਚਣ ਵਾਲਾ ਵੀਰ ਵੀ ਲੈ ਗਿਆ, ਡੇਢ ਲੱਖ ਰੁਪਏ ਦੀ ਗਾਂ ਇਹ ਨਾਰਮਲ ਆ ਵਿਕਰੀ ਦੀ। ਹਾਂ,
ਵਪਾਰੀ ਵੀ ਇਹਦੇ 'ਚ ਕਮਾਈ ਕਰ ਸਕਦਾ। ਤੇ ਹੁਣ ਮਾਰਦੇ ਗਹਿਰੀ ਆ ਬੈਠ ਤੇ ਕੈਮਰਾ, ਵੱਡੀ ਇਹ ਵੀ ਫੁੱਲ ਆ ਗਈ। ਇਹਦਾ ਕਿਹੜਾ ਸੂਆ ਤੋਰ ਦੇ ਚੋਬਰਾ ਐ
ਦੂਜਾ ਸੂਆ ਸੂਗੀ ਬਾਈ, ਇਹ ਵੀ ਫਾਰਮ ਚੋਂ ਆਈ ਹੈ ਬੱਚੀ, ਤੇ ਬਿਆਲੀ ਤਰਤਾਲੀ ਕਿਲੋ ਦੁੱਧ ਬਾਈ ਇਹਨੇ ਦਿੱਤਾ ਹੋਇਆਗਾ।
ਲੈਗ ਸਕੋਰ ਇਹਦਾ ਵੀ ਫੁੱਲ ਮਜ਼ਬੂਤ ਆ, ਜਿਵੇਂ ਢਾਂਚਾ ਐਡਾ ਹਨਾ,
ਟੌਪ ਹੀ ਗਾਵਾਂ ਨੇ ਬਾਈ, ਕੋਈ ਵੀ ਇੱਕ ਵੀ ਗਾਂ ਤੂੰ ਜਿੰਨੀਆਂ ਹੁਣ ਤੱਕ ਵੇਖੀਆਂ ਨੇ, ਇੱਕ ਇੱਕ ਵੀ ਗਾਂ ਇਦਾਂ ਦੀ ਨਹੀਂ ਹੈਗੀ।
ਜਿਵੇਂ ਇਹ 'ਚ ਵਜਨ ਇੰਨਾ ਮੈਂ ਕਿਹਾ ਉੱਤੋਂ ਲੈਗ ਸਕੋਰ ਅਜੇ ਵੀ ਮਜ਼ਬੂਤ ਆ ਪੂਰਾ।
ਹਾਂ, ਨਹੀਂ ਬਹੁਤ ਬਹੁਤ ਵਧੀਆ ਵੀਰੇ, ਪ੍ਰਮਾਤਮਾ ਬਾਈ ਇਹਨਾਂ ਦੀ ਉਮਰ ਲੰਬੀ ਰੱਖੇ GuRi. ਇਹਨਾਂ ਤੋਂ ਇਹਨਾਂ ਦਾ ਦੁੱਧ ਲੈਣਾ ਜਾਂ ਕੋਈ ਇਹਨਾਂ ਦਾ ਮੁਕਾਬਲਾ ਕੋਈ ਨਹੀਂ ਕਰਦੀ ਹੈਗੀ। ਤੇ ਹੁਣ ਤੂੰ ਵੀ ਘਰ ਘਰ ਜਾਣਾ, ਵੀਡੀਓ ਬਣਾਉਣ ਜਾਣਾ, ਚੱਲ ਤੇਰਾ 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 ਫਰਜ਼ ਤੇਰਾ ਬਣਦਾ ਹਨਾ ਵੀਡੀਓ 'ਚ ਦਿਖਾਉਣ ਦਾ, ਲੈਣੀ ਤਾਂ ਅੱਗੇ ਅਗਲੇ ਨੇ ਹੁੰਦੀ ਆ ਆਪਦੀ ਤਸੱਲੀ ਕਰਕੇ ਵੀ ਮੇਰੇ ਕੀ ਚੀਜ਼ ਖਰੀਦਣੀ ਆ ਕੀ ਨਹੀਂ ਹਨਾ।
ਠੀਕ ਆ ਗੱਲ। ਟਰੱਕਾਂ ਜਿੱਡੀਆਂ ਜਿੱਡੀਆਂ ਵੈੜਾਂ ਦਿਖਾਤੀਆਂ। ਬਿਲ ਬਿਲਕੁਲ ਬਿਲਕੁਲ, ਕਿਉਂਕਿ ਹਰੇਕ ਪ੍ਰਕਾਰ ਦਾ ਪਸ਼ੂ ਸਾਨੂੰ ਦਿਖਾਉਣਾ ਪੈਂਦਾ।
ਹਾਂ ਹਾਂ, ਦਿਖਾਉਣਾ ਬਾਈ, ਸਾਰੇ ਤਰ੍ਹਾਂ ਦੇ ਬੰਦੇ ਲੈਣ ਵਾਲੇ ਹੁੰਦੇ ਨੇ ਇਹ ਫੀਲਡ ਦੇ ਵਿੱਚ, ਮਹਿੰਗੇ ਲੈਣ ਵਾਲੇ, ਸਸਤੇ ਲੈਣ ਵਾਲੇ ਹਨਾ,
ਹਰੇਕ ਸੱਜਣ ਦੇ ਹਰੇਕ ਸੱਜਣ ਦੇ ਘਰੇ ਸਾਨੂੰ ਜਾ ਕੇ ਚੀਜ਼ ਦਿਖਾ ਕੇ ਆਉਣੀ ਪੈਂਦੀ ਆ।
ਦਿਖਾਉਣ ਦਾ ਫਰਜ਼ ਆਪਣਾ ਤਾਂ।
ਤੇ ਲੰਬੀ ਲੰਬੀ ਫੁੱਲ ਹੈ, ਪ੍ਰਿੰਟ ਵਾਈਜ਼ ਬਹੁਤ ਸੋਹਣੀ ਆ ਗਈ। ਇਹਦਾ ਰਿਕਾਰਡ ਕੀ ਹੈ ਪ੍ਰਦੀਪ?
ਇਹਦਾ ਰਿਕਾਰਡ ਬਾਈ ਬਿਆਲੀ ਤਰਤਾਲੀ ਕਿਲੋ ਦੁੱਧ ਹੈਗਾ, ਇਹਦੇ ਵੀ ਅੱਜ ਮੰਨ ਕੇ ਸਤਾਰਾਂ ਤੋਂ ਵੀਹ ਦਿਨ ਪਏ ਆ।
ਤੇ ਬਾਕੀ ਜਿੰਨੀਆਂ ਗੱਭਣ ਦਿਖਾਈਆਂ ਸਾਰੀਆਂ ਦੇ ਸੀਮਨ ਦੀ ਡਿਟੇਲ
ਸੀਮਨ ਦੀ ਸਾਰੀ ਡਿਟੇਲ ਬਾਈ A to Z ਹੈਗੀ ਆ ਸਾਰੇ ਬਾਈ, ਬਿਲਕੁਲ ਬਿਲਕੁਲ ਬਾਈ।
ਜਿਹੜੇ ਜਿਹੜੇ ਭਰਾ ਨੂੰ ਵੇਚਾਂਗੇ, ਸੌਦਾ ਕਰਾਂਗੇ, ਉਹਨਾਂ ਨੂੰ ਦੱਸ ਕੇ ਤੋਰਾਂਗੇ।
ਬਾਕੀ ਬਾਈ ਤੈਨੂੰ ਪਤਾ ਜਿੰਨੇ ਵੀ ਜਾਨਵਰ ਆ ਸਿਲੈਕਟਡ ਜਾਨਵਰ ਨੇ ਇਹ, ਜੇ ਇੱਥੋਂ ਆ ਕੇ ਵੀ ਨਹੀਂ ਬਾਈ ਦੇ ਪਸੰਦ ਆਉਂਦਾ ਫਿਰ ਤਾਂ ਰੱਬ ਦਾ ਨਾਂ ਹੀ ਆ ਬਾਈ ਹਨਾ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਅੱਜ ਵਾਲਾ GuRi ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਬੱਚੀ ਦਾ ਅੱਜ ਵਾਲਾ ਰੇਟ ਆ।
ਇੱਕ ਲੱਖ ਤੇ ਪੰਤਾਲੀ।
ਇਦਾਂ ਦੀ ਬੱਚੀ ਮੰਨ ਕੇ ਹੁਣ ਆਪਾਂ ਅੱਗੇ ਵੇਚਦੇ ਵੀ ਆ, ਲੈਨੇ ਵੀ ਆ, ਅੱਗੇ ਤਿਆਰੀ ਤੇ ਇਦਾਂ ਦੀ ਬੱਚੀ ਦੋ ਲੱਖ ਦੀ, ਦੋ ਦਸ ਵੀਹ ਦੀ ਵਿਕ ਜਾਂਦੀ ਆ।
ਤੇ ਕੱਦ ਕੁੱਦ ਆ ਗਿਆ ਫੁੱਲ, ਵਜਨ ਵੀ ਫੁੱਲ ਆ ਗਿਆ।
ਹਾਂ, ਬਾਕੀ ਪ੍ਰਮਾਤਮਾ ਸੁੱਖ ਰੱਖੇ। ਇੱਕ ਬੱਚੀ ਆਪਾਂ ਹੋਰ ਲਈ ਹੈਗੀ, ਬਿਆਲੀ ਕਿਲੋ ਦੁੱਧ ਜਮਾ ਹੁਣ ਕੰਡੇ ਦਾ ਤੋਲਣ ਦਾ ਮਗਰ ਬੱਚੀ ਆ, ਐ ਨਹੀਂ ਪਤਾ ਆਪਾਂ ਲੈਬ ਵੀ ਚਵਾ ਦਈਏ, ਜਿਹੜੇ ਵਿੱਚ ਕਹਿੰਦੇ ਨੇ ਗਾਂ ਇੰਨਾ ਦੁੱਧ ਨਹੀਂ ਦਿੰਦੀ, ਹੁੰਦੇ ਆ ਬੋਲਣ ਵਾਲੇ ਬਹੁਤ ਤਰ੍ਹਾਂ ਦੇ ਆ ਨਾ, ਇਹਨਾਂ ਕਿਹੜਾ ਜੱਗ ਜਿੱਤਿਆ ਜਾਂਦਾ।
ਠੀਕ ਹੈ ਜੀ। ਠੀਕ ਆ ਗੱਲ, ਠੀਕ ਆ ਗੱਲ,
ਪਰ ਵੀ ਇੰਨੀ ਗੱਲ ਹੈਗੀ ਆ ਬਈ, ਇੱਥੇ ਜਿੰਨਾ ਹੁਣ ਆਪਣੇ ਨੇੜੇ ਤੇੜੇ ਮਾਲ ਦਿੱਤਾ ਹੁੰਦਾ, ਜਿਹੜੇ ਮਰਜ਼ੀ ਕੰਨ ਤੇ ਫੋਨ ਲਾ ਲਈ, ਜੇ ਤੈਨੂੰ ਐਂ ਕਹਿੰਦਾ ਪੱਚੀ ਕਿਲੋ ਦੇਊਗੀ ਤਾਂ ਨੈਟ ਦੇਊਗੀ। ਕਿਉਂ ਬਈ ਦੇਖ ਕੇ ਜਿੰਨਾ ਕੁ ਆਪਣੇ ਨੌਲੇਜ ਪ੍ਰਮਾਤਮਾ ਨੇ ਦਿੱਤੀ ਉਹਨਾਂ ਕੁ ਤਾਂ ਸੋਚ ਕੇ ਆਪਾਂ ਲੈਣੀ ਆ, ਹਨਾ।
ਠੀਕ ਆ ਗੱਲ।
ਸ਼ੁਰੂ ਤੋਂ ਹੁਣ ਜਦੋਂ ਆਪਣਾ ਕਾਰੋਬਾਰੀ ਇਹ ਆ, ਪਰ ਟੌਪ ਟੌਪ ਜਿਹੜੇ ਹੁਣ ਕੱਚੇ ਜਾਨਵਰ ਜੇ ਕੋਈ ਲੈ ਕੇ ਵੀ ਜਾਂਦਾ ਬਾਈ, ਆਪਦੇ ਕੇਅਰ ਨਾਲ ਜਿੱਦਾਂ ਮਰਜ਼ੀ ਇਹਨਾਂ ਨੂੰ ਤਿਆਰ ਕਰ ਲੈ ਕਰਮਾਂ ਵਾਲੀਆਂ ਨੂੰ।
ਹਾਂਜੀ, ਠੀਕ ਹੈ ਗੱਲ। ਨੰਬਰ ਵੀ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਜਿਵੇਂ ਹੁਣ ਆਹ ਬੈੜਾ ਨੇ, ਇਹਨਾਂ ਦਾ ਵੀ ਮੁੱਲ ਨਹੀਂ ਹੈਗਾ, ਗਰਮੀ ਵਾਲਾ ਤੋਹਫੇ ਨੇ ਇਹ। ਇੱਕ ਇਹ ਹੋ ਗਈ, ਇੱਕ ਨੰਬਰ ਤੇ ਸੂਈ ਹੋ ਗਈ, ਵਧੀਆ ਜਾਨਵਰ ਨੇ।
ਠੀਕ ਹੈ ਗੱਲ। ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ। ਜਿਹੜੇ ਸੱਜਣਾ ਵੱਡੀਆਂ ਵਹਿੜਾਂ ਲੈਣ ਦੇ ਸ਼ੌਕੀਨ ਨੇ, ਸ਼ਾਨ ਬਣਾਉਣਾ ਚਾਹੁੰਦੇ ਨੇ ਆਪਦੇ ਘਰ ਦੀ ਜਾਂ ਫਾਰਮ ਦੀ, ਹਨਾ, ਉਹ ਸੰਪਰਕ ਬਾਈ ਨਾਲ ਜ਼ਰੂਰ ਕਰਿਓ।
ਆ ਦੇਖ ਕਿੰਨਾ ਸੋਹਣਾ ਥਣ ਕੱਢਿਆ, ਦੇਖੀ ਪਾਸੋਂ ਕੇ ਹੋਰ।
ਤੇ ਨਾਲ ਨਾਲ ਗਰਮੀ ਗਰਮੀ ਮੱਝਾਂ ਵੀ ਮਿਲਣਗੀਆਂ ਟੌਪ ਕੁਆਲਿਟੀ ਦੀਆਂ। ਗਾਵਾਂ ਦਾ ਕੰਮ ਤਾਂ ਚੱਲਦਾ ਹੀ ਆ ਰੂਟੀਨ 'ਚ। ਨੀਲੀ ਰਾਵੀ, ਮੋਹਰਾ ਨਸਲ, ਹਰੇਕ ਕੁਆਲਿਟੀ ਬਾਈ ਕੋਲੇ ਮਿਲੂਗੀ। ਧੰਨਵਾਦ ਜੀ।